ਜਦੋਂ ਚੁਰਾਸੀ ਦੇ ਦੰਗੇ ਹੋਏ ਤੇ ਮੇਰੇ ਪਿਤਾ ਜੀ ਮੈਨੂੰ ਰਾਤੀ ਬੰਦੂਕ ਦੇ ਦਿੰਦੇ ਸੀ, ਕਹਿੰਦੇ ਜਦ ਆ ਗਏ ਨਾ ਤੇ ਆਪਣੇ ਆਪ ਨੂੰ ਮਾਰ ਲਈ। ਤੇ ਮੈਂ ਲੈ ਲੈਂਦੀ ਸੀ ਕਿ ਮਾਰ ਲੂੰ।
ਤੁਸੀਂ ਤਿਆਰ ਸੀ?
ਕੋਈ ਚੋਇਸ ਹੀ ਨਹੀਂ ਸੀ। ਤੇਰੇ ਫਾਦਰ ਆਪਣੇ ਆਪ ਨੂੰ ਵੀ ਮਾਰ ਲੈਣਗੇ ਤੇ ਤੈਨੂੰ ਵੀ ਮਾਰ ਦੇਣਗੇ। ਕੀ
ਇਹਨੇ ਨਹੀਂ ਕਿਹਾ ਵੀ ਕਿ ਸਾਹਮਣੇ ਜੇ ਕੋਈ ਆਏਗਾ ਤੁਸੀਂ ਫਾਇਰ ਕਰ ਦਿਓਗੇ?
ਨਹੀਂ, ਇਹ ਨਹੀਂ ਕਿਹਾ। ਔਰਤ ਕਿਉਂ ਇੱਜ਼ਤ ਹੈ ਘਰ ਦੀ? ਕਿਉਂ ਜਦੋਂ ਪਾਰਟੀਸ਼ਨ ਹੋਈ ਸੀ ਕੁੜੀਆਂ ਨੂੰ ਕਿਹਾ ਵੀ ਖੂਹ 'ਚ ਛਲਾਂਗ ਮਾਰ ਲਾ। ਜਦੋਂ ਚੁਰਾਸੀ ਦੇ ਦੰਗੇ ਹੋਏ, ਜ਼ਹਿਰ ਤੱਕ ਦਿੱਤਾ ਗਿਆ ਉਹਨਾਂ ਨੂੰ, ਕਿਹਾ ਉਹਨਾਂ ਨੇ ਆਪ ਖਾਧੇ, ਇਹ ਨਹੀਂ ਉਹਨਾਂ ਨੂੰ ਫੋਰਸ ਨਹੀਂ ਕੀਤਾ ਗਿਆ।
ਜ਼ਹਿਰ ਤੱਕ ਦਿੱਤਾ ਗਿਆ।
ਤੇ ਤੁਸੀਂ ਵੀ ਪਿੱਠ ਕਰਕੇ ਬੈਠੇ ਸੀ ਮੇਰੇ ਵੱਲ, ਹਜੇ ਤੱਕ ਹੁਣੀ ਇੱਧਰ ਮੂੰਹ ਕੀਤਾ।
ਜੀ,
ਸੋ ਔਰਤਾਂ ਵੱਲ ਪਿੱਠ ਤਾਂ ਹੁੰਦੀ ਹੈ, ਔਰਤਾਂ ਤੇ ਫਿਲਮਾਂ ਨਹੀਂ ਬਣਦੀਆਂ।
ਮੇਰਾ ਧਿਆਨ ਤੁਹਾਡੇ ਵੱਲ ਹੀ ਸੀ ਵੈਸੇ।
ਨਹੀਂ ਨਹੀਂ, ਉਹ ਜੋ ਮਰਜ਼ੀ ਕਹਿ ਲਓ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਐਕਸ਼ਨ ਡਿਫਰੈਂਟ ਹੁੰਦਾ, ਬਟ
ਤੁਸੀਂ ਤੁਸੀਂ ਸੁਣਾ ਕਿਸੇ ਹੋਰ ਤੋਂ ਨਹੀਂ ਰਹੇ?
ਨਾ ਨਾ ਨਾ, ਬਿਲਕੁਲ ਤੁਹਾਨੂੰ ਹੀ ਸੁਣਾ ਰਹੀ ਹਾਂ ਮੈਂ।
ਮੈਂ ਗੁਨਾਹ ਕਰਦਾ ਜੀ।
ਨਹੀਂ ਜੀ, ਨਹੀਂ ਨਹੀਂ, ਮੈਂ ਕਿਹਾ ਮੈਂ ਸਿੱਧਾ ਬੋਲਣ ਦਾ ਬਲ ਬੜੀ ਔਖੀ ਤਰ੍ਹਾਂ ਸਿੱਖਿਆ। ਔਰਤ ਕੱਲੀ ਘਰ ਨਹੀਂ ਚਲਾਉਂਦੀ, ਆਪਣੇ ਖਸਮ ਦੇ ਪੈਸੇ ਨਹੀਂ ਚਾਹੀਦੇ ਹੁੰਦੇ ਉਹਨੂੰ, ਉਹਦੀ ਇੱਕ ਰਿਸਪੈਕਟ, ਇੱਕ ਇੱਜ਼ਤ, ਇੱਕ ਬਿਲੀਫ ਜੇ ਉਹਦੇ 'ਚ ਹੋਏ ਤਾਂ ਫਿਰ ਔਰਤ ਕੁਛ ਵੀ ਕਰ ਸਕਦੀ। ਮੇਰੇ ਭੂਆ ਜੀ ਕਹਿੰਦੇ ਹੁੰਦੇ ਸੀ, ਭਾਜੀ ਜਿਹੜੇ ਦਾਦਾ ਜੀ ਮੇਰੇ ਸੀ, ਉਹਨਾਂ ਨੂੰ ਉਹਨਾਂ ਨੂੰ ਮੱਖਣ ਪਾਉਂਦੇ ਐ ਤੇ ਭਰਾਵਾਂ ਨੂੰ ਪਾਉਂਦੇ ਐ ਤੇ ਮੈਨੂੰ ਲਾਉਂਦੇ ਐ। ਤੇ ਇਹ ਜਿਹੜੀਆਂ ਇਹ ਸੱਚਾਈਆਂ ਹੈ ਆਪਣੇ ਸੱਚ ਸਮਾਜ ਦੀਆਂ।
ਛੱਬੀ ਮਾਰਚ ਨੂੰ ਕੇਬਲ ਵਨ ਉੱਤੇ ਇੱਕ ਫਿਲਮ ਦਸਤਕ ਦੇ ਰਹੀ ਹੈ ਜਿਹਦਾ ਨਾਮ ਹੈ ਬੁੱਧ ਸਿੰਘ। ਨਾਮ ਤੋਂ ਹੀ ਤੁਸੀਂ ਅੰਦਾਜ਼ਾ ਲਗਾਓਗੇ ਕਿ ਵੱਖਰੇ ਕਹਾਣੀ ਦੇ ਨਾਲ, ਵੱਖਰੇ ਪਾ- ਪਾਤਰ ਦੇ ਨਾਲ ਦਰਸ਼ਕਾਂ ਦੇ ਸਾਹਮਣੇ ਫਿਲਮ ਰੂਬਰੂ ਹੋਣ ਜਾ ਰਹੀ ਹੈ। ਸਾਡੇ ਨਾਲ ਨੇ ਫਿਲਮ ਦੇ ਵਿੱਚ ਕੰਮ ਕਰਨ ਵਾਲੇ ਕਲਾਕਾਰ, ਸਟਾਰ ਕਾਸਟ ਨਾਲੇ ਡਾਇਰੈਕਟਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾ ਸਵਾਲ ਇਸ ਡਾਇਰੈਕਟਰ ਸਾਹਿਬ ਨੂੰ ਕਰਦੇ ਹਾਂ। ਰਾਜੀਵ ਜੀ, ਤੁਸੀਂ ਪਹਿਲੇ ਹੀ ਨੈਸ਼ਨਲ ਅਵਾਰਡ ਵਿਨਰ ਹੋ, ਨਾਬਰ ਦੇ ਨਾਬਰ ਨਾਲ ਕਰਕੇ ਤੁਸੀਂ ਇੱਕ ਅਲੱਗ ਪਹਿਚਾਣ ਬਣਾਈ, ਪਰ ਇਸ ਫਿਲਮ ਦੀ ਗੱਲ ਕਰੀਏ ਬੁੱਧ ਸਿੰਘ, ਇਹ ਤੁਹਾਨੂੰ ਆਈਡੀਆ ਕਿੱਥੋਂ ਆ ਗਿਆ ਕਿ ਅਸੀਂ ਬੁੱਧ ਸਿੰਘ ਦੇ ਉੱਤੇ ਹੀ ਫਿਲਮ ਬਣਾ ਦਈਏ ਤੇ ਕਰੈਕਟਰ ਕੀ ਹੈ ਬੁੱਧ ਸਿੰਘ ਦਾ?
ਅ, ਦੇਖੋ ਜੀ, ਇਹ ਇੱਕ ਲਿਟਰੇਰੀ ਕਹਾਣੀ, ਅਸੀਂ ਸਾਹਿਤਕ ਕਹਾਣੀ ਪੜ੍ਹੀ ਸੀ ਜਿਹਦਾ ਨਾਂ ਸੀਗਾ ਦੋ ਧਰੁਵਾਂ ਦੇ ਵਿਚਕਾਰ। ਬੜੀ ਅੱਛੀ ਕਹਾਣੀ ਲੱਗੀ, ਬੜਾ ਇੰਟਰਸਟਿੰਗ ਕਰੈਕਟਰ ਸੀਗਾ ਜਿਹੜਾ ਮੈਂਟਲ ਹੈਲਥ ਦੇ ਨਾਲ ਜੂਝ ਰਿਹਾ। ਬੇਸਿਕਲੀ ਉਹਦੇ ਫਾਦਰ ਸਾਹਿਬ ਬੜੇ ਹੀ ਇਮਾਨਦਾਰ ਹੁੰਦੇ ਨੇ ਤੇ ਉਹ ਆਪ ਆਲੇ ਦੁਆਲੇ ਕਰਪਸ਼ਨ ਦੇਖਦਾ ਤੇ ਵਿੱਚ ਵਿਚਾਲੇ ਜੇ ਫਸ ਜਾਂਦਾ ਤੇ ਫਸ ਜਾਂਦਾ ਤਾਂ ਉਹਦਾ ਹੱਲ ਕਿਵੇਂ ਨਿਕਲਦਾ, ਇਹ ਕਹਾਣੀ 'ਚ ਅਸੀਂ ਬਣਾਇਆ। ਤੇ ਇਹਦੇ ਵਿੱਚ ਰਵਿੰਦਰ ਸ਼ੀਨ, ਜਿਨ੍ਹਾਂ ਨੇ ਮੁੱਖ ਪਾਤਰ ਅਦਾ ਕੀਤਾ, ਉਹ ਬੜੇ ਅੱਛੇ ਐਕ- ਵਧੀਆ ਐਕਟਰ ਹੈਗੇ ਨੇ, ਬਟ ਉਹਨਾਂ ਨੇ ਫਿਲਮਾਂ 'ਚ ਕੰਮ ਕੀਤਾ ਨਹੀਂ ਸੀਗਾ ਕਿਉਂਕਿ ਉਹ ਮਿਊਜ਼ਿਕ ਡਾਇਰੈਕਟਰ ਦੇ ਤੌਰ 'ਤੇ ਕੰਮ ਕਰ ਰਹੇ ਸੀਗੇ। ਤੇ ਉਹ ਮੈਨੂੰ ਕਹਿ ਰਹੇ ਸੀ ਕਿ ਮੈਂ ਐਕਟਰ ਦੇ ਤੌਰ 'ਤੇ ਵੀ ਕੰਮ ਕਰਨਾ ਚਾਹੁੰਦਾ, ਤਾਂ ਤੁਸੀਂ ਜਦੋਂ ਤੁਹਾਡੇ ਕੋਲ ਕੋਈ ਵਧੀਆ ਕਰੈਕਟਰ ਹੋਇਆ ਤਾਂ ਮੇਰੇ ਤੋਂ ਕਰਵਾਇਓ। ਤੇ ਮੈਨੂੰ ਉਹਨਾਂ ਦਾ ਪੋਟੈਂਸ਼ੀਅਲ ਪਤਾ ਸੀਗਾ, ਮੈਂ ਕਹਾਣੀ ਉਹਨਾਂ ਦੇ ਸਾਹਮਣੇ ਪੇਸ਼ ਕੀਤੀ ਤੇ ਫਿਰ ਅਸੀਂ ਜਿਹੜੇ ਰਾਈਟਰ ਸੀਗੇ ਉਹਨਾਂ ਨਾਲ ਗੱਲ ਕੀਤੀ ਕਿ ਤੁਹਾਡੀ ਕਹਾਣੀ ਸਾਨੂੰ ਬੜੀ ਅੱਛੀ ਲੱਗੀ ਹੈ, ਬਟ ਅਸੀਂ ਫਿਲਮ ਦੇ ਵਿੱਚ ਕੁਝ ਚੇਂਜਸ ਕਰਾਂਗੇ। ਤੇ ਉਹਨਾਂ ਨੇ ਖੁਸ਼ੀ-ਖੁਸ਼ੀ ਹਾਮੀ ਭਰਤੀ, ਉਹ ਮੇਰੇ ਕੰਮ ਬਾਰੇ ਪਤਾ ਰੱਖਦੇ ਸੀਗੇ। ਤੇ ਫਿਰ ਅਸੀਂ ਛੇ ਕੁ ਮਹੀਨੇ ਸਕ੍ਰਿਪਟ 'ਤੇ ਲਾਏ ਜੀ, ਤੇ ਜਦੋਂ ਸਕ੍ਰਿਪਟ ਬਣ ਗਈ ਤੇ ਫਿਰ ਸ਼ੂਟਿੰਗ ਸਟਾਰਟ ਕੀਤੀ ਤੇ ਕਰਦੇ ਕਰਦੇ ਫਿਰ ਅਸੀਂ ਫਿਲਮ ਨੂੰ ਆਰਾਮ ਦੇ ਨਾਲ ਬਣਾਇਆ, ਕਿਉਂਕਿ ਸਾਨੂੰ ਇਹ ਸੀ ਕਿ ਇਹ ਰਵਾਇਤੀ ਫਿਲਮ ਤੇ ਹੈ ਨਹੀਂ ਗੀ, ਕਹਾਣੀ ਅਲੱਗ ਹੈ, ਤਾਂ ਇਹਦਾ ਸਟਰਕਚਰ ਜਿਹੜਾ ਫਾਰਮੈਟ ਆ ਜਾਂ ਜਿਹਨੂੰ ਜੌਨਰ ਕਹਿੰਦੇ ਆ, ਉਹ ਵੀ ਬਿਲਕੁਲ ਅਲੱਗ ਹੈ। ਸੋ ਕਰਦੇ ਕਰਦੇ ਇੱਕ ਇੰਟੈਂਸ ਫਿਲਮ ਅਸੀਂ ਲੈ ਕੇ ਆਏ ਹਾਂ। ਅਤੇ ਜਦੋਂ ਸੁਮੀਤ ਸਿੰਘ ਜੀ ਨੂੰ ਦਿਖਾਈ, ਜਿਹੜੇ ਕਿ ਕੇਬਲ ਵਨ ਦੇ ਨੇ, ਉਹਨਾਂ ਨੇ ਪਹਿਲਾਂ ਟ੍ਰੇਲਰ ਦੇਖ ਕੇ ਬੜਾ ਖੁਸ਼ ਹੋਏ।
ਜੀ।
ਫਿਰ ਉਹਨਾਂ ਨੂੰ ਲੱਗਿਆ ਟ੍ਰੇਲਰ 'ਤੇ ਬੜੇ ਬੰਦੇ ਵਧੀਆ ਬਣਾ ਲੈਂਦੇ ਆ, ਫਿਲਮ ਦਿਖਾਓ। ਅਤੇ ਜਦੋਂ ਅਸੀਂ ਫਿਲਮ ਦਿਖਾਈ ਤਾਂ ਉਹਨਾਂ ਨੂੰ ਉਨੀ ਖੁਸ਼ੀ ਹੋਈ ਅਤੇ ਉਹਨਾਂ ਨੂੰ ਸਾਡੀ ਟੀਮ 'ਤੇ ਭਰੋਸਾ ਉਹ ਬੰਨ੍ਹਿਆ ਗਿਆ ਉਹਨਾਂ ਦਾ, ਅਤੇ ਹੁਣ ਛੱਬੀ ਮਾਰਚ ਨੂੰ ਫਿਲਮ ਰਿਲੀਜ਼ ਕਰ ਰਿਹਾ। ਸੋ ਇਹ ਜਰਨੀ ਰਹੀ ਫਿਲਮ ਦੀ।
ਪਰ ਇਹ ਕਮਾਲ ਦੀ ਗੱਲ ਹੈ, ਮੰਨਿਆ ਜਾਂਦਾ ਵੀ ਜਿਹੜੇ ਵੀ ਕਲਾਕਾਰ ਹੁੰਦੇ ਨੇ ਜਾਂ ਫਿਲਮ ਦੇ ਵਿੱਚ ਕਿਰਦਾਰ ਕਰਨ ਵਾਲੇ ਹੁੰਦੇ ਨੇ ਜਾਂ ਜਿਹੜੇ ਲੀਡ ਐਕਟਰ ਨੇ, ਜ਼ਿਆਦਾਤਰ ਜਾਂ ਤਾਂ ਉਹ ਥੀਏਟਰ ਤੋਂ ਬੈਕਗਰਾਊਂਡ ਹੁੰਦੀ ਹੈ ਜਾਂ ਉਹ ਸਿੰਗਰ ਹੁੰਦੇ ਨੇ। ਮਿਊਜ਼ਿਕ ਡਾਇਰੈਕਟਰ ਨੂੰ ਤੁਸੀਂ ਫਿਲਮ ਦੇ ਵਿੱਚ ਹੀਰੋ ਲੈ ਲਿਆ।
ਦੇਖੋ ਜੀ, ਅਸੀਂ ਇਹ ਮਿਊਜ਼ਿਕ ਡਾਇਰੈਕਟਰ ਤਾਂ ਬਾਅਦ 'ਚ ਬਣੇ ਨੇ, ਇਹਨਾਂ ਨੇ ਟ੍ਰੇਨਿੰਗ ਲਿੱਤੀ ਹੈ ਦੋ ਸਾਲ, ਐਮ ਏ ਕੀਤੀ ਹੋਈ ਹੈ ਐਕਟਿੰਗ ਦੀ।
ਅੱਛਾ ਜੀ।
ਜੀ। ਅਤੇ ਇਹਨਾਂ ਨੇ ਆਪਣਾ ਕੈਰੀਅਰ ਮੇਰੇ ਨਾਲ ਐਕਟਰ ਦੇ ਤੌਰ 'ਤੇ ਸ਼ੁਰੂ ਕੀਤਾ ਸੀਗਾ ਜਦੋਂ ਐਸ ਡੀ ਕਾਲਜ ਪੜ੍ਹਦੇ ਸੀ। ਮੈਂ ਇਹਨਾਂ ਨੂੰ ਨਾਟਕ ਤਿਆਰ ਕਰਵਾਉਣ ਗਿਆ ਸੀ ਅਤੇ ਇਹਨਾਂ ਨੇ ਮੈਨੂੰ ਮਿਮਿਕਰੀ ਕਰਕੇ ਦਿਖਾਈ ਸੀ ਅਤੇ ਮੈਂ ਬੜਾ ਖੁਸ਼ ਹੋਇਆ ਸੀ ਵੀ ਯਾਰ ਬੜਾ ਟੈਲੈਂਟਡ ਬੱਚਾ ਲੁਧਿਆਣੇ ਤੋਂ ਆਇਆ, ਗਿਆਰ੍ਹਵੀਂ 'ਚ ਪੜ੍ਹਦਾ ਔਰ ਬੜੀ ਅੱਛੀ ਮਿਮਿਕਰੀ ਕਰਦਾ। ਫਿਰ ਹੋਇਆ ਕੀ ਵੀ ਇਹ ਮਿਊਜ਼ਿਕ ਵੀ ਕਰਦੇ ਸੀਗੇ, ਮਤਲਬ ਸਿੰਗਰ ਸੀਗੇ, ਗਿਟਾਰ ਵਜਾਉਂਦੇ ਸੀ ਬੜੀ ਵਧੀਆ, ਤਾਂ ਫਿਰ ਇਹ ਮਿਊਜ਼ਿਕ ਵਾਲੇ ਪਾਸੇ ਚਲੇ ਗਏ।
ਜੀ।
ਟ੍ਰੇਨਿੰਗ ਇਹਨਾਂ ਨੇ ਐਕਟਿੰਗ ਦੀ ਲੈ ਲਈ ਸੀ, ਤਾਂ ਮਨ 'ਚ ਤਾਂ ਐਕਟਰ ਬਣਨ ਦੀ ਇੱਛਾ ਸੀਗੀ, ਜ਼ਾਹਰ ਨਹੀਂ ਸੀ ਕਰਦੇ, ਪਰ ਮੇਰੇ ਸਾਹਮਣੇ ਕੀਤੀ, ਮੈਂ ਕਿਹਾ ਚਲੋ ਕੋਈ ਨਾ ਕਰਦੇ ਹਾਂ। ਅਤੇ ਫਿਰ ਜਦੋਂ ਹੁਣ ਕੀਤਾ, ਕਿਆ ਕਮਾਲ ਕੀਤਾ ਇਹਨਾਂ ਨੇ।
ਰਵੀ ਜੀ, ਤੁਹਾਡੀ ਗੱਲ ਕਰ ਲਈਏ, ਤੁਸੀਂ ਫਿਲਮ ਦੇ ਵਿੱਚ ਮੁੱਖ ਕਿਰਦਾਰ ਦੇ ਵਿੱਚ ਹੋ ਜਿਹਦਾ ਨਾਮ ਹੈ ਬੁੱਧ ਸਿੰਘ। ਮਾਇਆ ਵੀ ਤੁਸੀਂ ਲਾ ਦਿੱਤੀ, ਐਡਾ ਜਿਗਰਾ ਕਿੱਥੋਂ ਲਿਆਏ ਤੁਸੀਂ?
ਨੇ ਅਸਲ 'ਚ ਕੀ ਹੁੰਦਾ ਕਿ ਕਹਿੰਦੇ ਕਿ ਕਈ ਵਾਰ ਨਾ ਪਾ- ਪਿਆਸਾ ਖੂਹ ਪੱਟ ਕੇ ਪ- ਪਾਣੀ ਪੀਂਦਾ ਪੈਂਦਾ।
ਹੂੰ
ਅਤੇ ਜਿਸ ਤਰ੍ਹਾਂ ਦਾ ਕੰਮ ਹੈ ਅਸੀਂ ਕਰਨਾ ਚਾਹੁੰਦੇ ਸੀਗੇ, ਅਤੇ ਉਹ ਕੰਮ 'ਚ ਅਸੀਂ ਕਿਸੇ ਨੂੰ ਕਨਵਿੰਸ ਕਰ ਵੀ ਲੈਂਦੇ ਕਿ ਤੁਸੀਂ ਸਾਡੇ ਲਈ ਨਾ ਇਸ ਆਈਡੀਆ 'ਤੇ ਆ ਜਾਓ, ਅਤੇ ਉਹਨਾਂ ਦੀ ਇੰਟਰਫੇਰੈਂਸ ਜਿਹੜੀ ਹੈ ਕੰਮ ਦੇ ਵਿੱਚ, ਉਹ ਸਾਨੂੰ ਉਸੇ ਪਾਸੇ ਲੈ ਕੇ ਜਾਂਦੀ ਜਿਸ ਪਾਸੇ ਬਾਕੀ ਸਿਨੇਮਾ ਚੱਲ ਜਾਂਦਾ ਜ਼ਿਆਦਾਤਰ, ਕਿਉਂਕਿ ਪੈਸਾ ਕੀ ਕਰਦਾ ਵਾ, ਇੱਕ ਅਜੀਬ ਜਿਹਾ ਮਾਹੌਲ ਕ੍ਰੀਏਟ ਕਰਦਾ ਵਾ ਜਿਹਦੇ 'ਚ ਇੰਟਰਫੇਰੈਂਸ ਹੈਗੀ ਹੈ।
ਹੂੰ ਹੂੰ ਜੀ।
ਅਤੇ ਮੈਂ ਰਜੀਵ ਜੀ ਨੇ ਮੈਨੂੰ ਕਿਹਾ ਕਿ ਆਪਾਂ ਕੰਮ ਕਰਨਾ, ਅਤੇ ਮੇਰੀ ਇਹ ਟੀਮ ਸੀਗੀ ਅਤੇ ਸਾਡੇ ਕੋਲ ਫਿਰ ਦੋਸਤ ਸੀ ਮੇਰੇ ਕੋ ਐਕਟਰ ਹਰਿੰਦਰ ਜੀ, ਉਹਨਾਂ ਨੇ ਵੀ ਕੰਟਰੀਬਿਊਟ ਕੀਤਾ ਐਜ਼ ਅ ਕੋ ਪ੍ਰੋਡਿਊਸਰ, ਅਤੇ ਇੱਕ ਆਪਣੇ ਹੋਰ ਫਰੈਂਡ ਸੀਗੇ। ਉਹ ਕਹਿੰਦੇ ਰਵੀ ਯਾਰ, ਅਤੇ ਤੂੰ ਤੇਰੀ ਕਨਵਿਕਸ਼ਨ ਦੇਖ ਕੇ, ਪੈਸ਼ਨ ਦੇਖ ਕੇ ਮੈਨੂੰ ਲੱਗਦਾ ਕਿ ਆਪਾਂ ਆਪਣੀ ਫਿਲਮ ਬਣਾਉਂਦੇ ਹਾਂ ਅਤੇ ਆਪਾਂ ਕਿਸੇ ਨੂੰ ਜਾ ਕੇ ਕਨਵਿੰਸ ਕਰੀਏ। ਪੈ ਮੈਨੂੰ ਅੰਦਰੋਂ ਲੱਗਦਾ ਪੈਸੇ ਨਾਲ ਫਿਲਮਾਂ ਨਹੀਂ ਬਣਦੀਆਂ, ਫਿਲਮਾਂ ਬਣਾਉਣ ਲਈ ਪੈਸਾ ਚਾਹੀਦਾ ਹੁੰਦਾ, ਅਤੇ ਉਹ ਅਸੀਂ ਕਰ ਲਿਆ ਕ੍ਰੀਏਟ ਅਤੇ ਬਣਾ ਲਿਆ। ਸੁਮਿਤ ਜੀ ਨੇ ਫਿਰ ਜੋ ਦੇਖਿਆ ਅਤੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਸਪੋਰਟ ਕਰਦਾ, ਤੁਸੀਂ ਆਓ, ਵਧੀਆ ਹੋਰ ਫਿਲਮਾਂ ਵੀ ਬਣਾਓ। ਅਸੀਂ ਉਹਨਾਂ ਨਾਲ ਹੋਰ ਵੀ ਕੰਮ ਕਰ ਰਹੇ ਹਾਂ, ਸਾਡੀਆਂ ਦੋ ਤਿੰਨ ਫਿਲਮਾਂ ਹੋਰ ਸਕ੍ਰਿਪਟਡ ਰੈਡੀ ਨੇ, ਸ਼ੂਟ 'ਤੇ ਜਾ ਰਹੇ ਹਾਂ। ਅਤੇ ਉਹਨਾਂ ਨੇ ਫਿਰ ਮੈਨੂੰ ਬਹੁਤ ਪੋਜ਼ੀਟਿਵਲੀ ਕਿਹਾ ਕਿ ਰਵੀ, ਤੇਰੀ ਅਦਾਇਗੀ ਜਿਹੜੀ ਹੈ ਐਜ਼ ਐਨ ਐਕਟਰ, ਉਹਦੇ 'ਚ ਪੋਟੈਂਸ਼ੀਅਲ ਬਹੁਤ ਆ, ਆਪਾਂ ਅਲੱਗ ਅਲੱਗ ਕਿਰਦਾਰ ਲੈ ਕੇ ਆਉਂਦੇ ਹਾਂ। ਅਤੇ thank you Sumit ਜੀ।
ਆਪਾਂ ਜੀ ਹਰਿੰਦਰ ਸੰਧੂ ਮੈਡਮ ਨਾਲ ਹੀ ਗੱਲ ਕਰ ਲੈਂਦੇ ਹਾਂ। ਮੈਡਮ, ਮ- ਫਿਲਮ ਦੇ ਵਿੱਚ ਤੁਹਾਡਾ ਨਾਮ ਸੀਰਤ ਹੈ, ਤੁਸੀਂ ਬੁੱਧ ਸਿੰਘ ਦੀ ਪਤਨੀ ਦਾ ਕਿਰਦਾਰ ਕੀਤਾ। ਇਹ ਇਹਨਾਂ ਨੇ ਤਾਂ ਇੱਕ ਦੂਜੇ ਨੂੰ ਕਨਵਿੰਸ ਕਰ ਲਿਆ, ਤੁਸੀਂ ਕਨਵਿੰਸ ਕਿਵੇਂ ਹੋਏ?
ਅਮ ਰਵੀ ਮੇਰੇ ਜੂਨੀਅਰ ਨੇ ਡਿਪਾਰਟਮੈਂਟ ਆਫ ਇੰਡੀਅਨ ਥੀਏਟਰ ਤੋਂ, ਰਾਜੀਵ ਸਰ ਵੀ ਡਿਪਾਰਟਮੈਂਟ ਦੇ ਹੈ, ਤੇ ਮੈਨੂੰ ਪਤਾ ਸੀ ਇਹ ਕਿਸ ਕੈਲੀਬਰ ਦੇ ਡਾਇਰੈਕਟਰ ਨੇ, ਤੇ ਬੜੀ ਫੋਰਚੂਨੇਟ ਸੀ ਮੈਂ ਇਹਨਾਂ ਦੇ ਨਾਲ ਕੰਮ ਕਰਨ ਨੂੰ। ਮੈਂ ਚਿਲਡਰਨਸ ਥੀਏਟਰ ਕਰ ਰਹੀ ਹਾਂ ਪੱਚੀ ਸਾਲਾਂ ਤੋਂ। ਮੈਂ ਕੁਝ ਅੱਛੀਆਂ ਫਿਲਮਾਂ 'ਚ ਵੀ ਕੰਮ ਕੀਤਾ ਹੈ, ਕੁਝ ਸੀਰੀਅਲਸ 'ਚ ਕੰਮ ਕੀਤਾ ਹੈ, ਪਰ ਮੈਂ ਚੰਗਾ ਹੀ ਕੰਮ ਕਰਨਾ ਚਾਹੁੰਦੀ ਹਾਂ, ਚਾਹੇ ਥੋੜ੍ਹਾ ਕਰਾਂ ਭਾਵੇਂ ਦਸ ਸਾਲ ਬਾਅਦ ਕਰਾਂ, ਅੱਛਾ ਹੀ ਕੰਮ ਕਰਨਾ ਚਾਹੁੰਦੀ ਸੀ। ਮੈਨੂੰ ਪੂਰੀ ਕਨਵਿਕਸ਼ਨ ਸੀ ਕਿ ਇਹ ਬਹੁਤ ਅੱਛਾ ਕੰਮ ਹੋਏਗਾ।
ਤੁਹਾਨੂੰ ਲੱਗਿਆ ਤੁਹਾਡੇ ਮਤਲਬ ਦਾ ਕਿਰਦਾਰ ਮਿਲਿਆ ਇਸ ਫਿਲਮ ਦੇ ਵਿੱਚ?
ਦੇਖੋ, ਮਤਲਬ ਦਾ ਕਿਰਦਾਰ ਤਾਂ ਹੈ ਵੀ ਤੁਸੀਂ ਵੀ ਪਿੱਠ ਕਰਕੇ ਬੈਠੇ ਸੀ ਮੇਰੇ ਵੱਲ ਹਜੇ ਤੱਕ, ਹੁਣੀ ਇੱਧਰ ਮੂੰਹ ਕੀਤਾ। ਸੋ ਔਰਤਾਂ ਵੱਲ ਪਿੱਠ ਤਾਂ ਹੁੰਦੀ ਹੈ, ਔਰਤਾਂ ਤੇ ਫਿਲਮਾਂ ਨਹੀਂ ਬਣਦੀਆਂ।
ਮੇਰਾ ਧਿਆਨ ਤੁਹਾਡੇ ਵੱਲ ਹੀ ਸੀ ਵੈਸੇ।
ਨਹੀਂ ਨਹੀਂ, ਉਹ ਜੋ ਮਰਜ਼ੀ ਕਹਿ ਲਓ, ਗੱਲਾਂ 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 ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਐਕਸ਼ਨ ਡਿਫਰੈਂਟ ਹੁੰਦਾ, ਬਟ
ਤੁਸੀਂ ਤੁਸੀਂ ਸੁਣਾ ਕਿਸੇ ਹੋਰ ਤੋਂ ਨਹੀਂ ਰਹੇ?
ਨਾ ਨਾ ਨਾ, ਬਿਲਕੁਲ ਤੁਹਾਨੂੰ ਹੀ ਸੁਣਾ ਰਹੀ ਹਾਂ ਮੈਂ।
ਮੈਨੂੰ ਸੁਣਾ ਰਹੇ ਹੋ?
ਇੱਕ ਮੈਂ ਸਿੱਧਾ ਬੋਲ ਮੈਂ ਨਹੀਂ ਜੀ, ਨਹੀਂ ਨਹੀਂ, ਮੈਂ ਕਿਹਾ ਮੈਂ ਸਿੱਧਾ ਬੋਲਣ ਦਾ ਬਲ ਬੜੀ ਔਖੀ ਤਰ੍ਹਾਂ ਸਿੱਖਿਆ, ਬੜੀ ਮਿਹਨਤ ਨਾਲ ਸਿੱਖਿਆ, ਤੇ ਇਹਨੂੰ ਮੈਂ ਗਵਾਉਂਗੀ ਨਹੀਂ।
ਮੈਂ ਮੈਂ ਗੁਨਾਹ ਕਰਦਾ ਜੀ? ਜੀ।
ਇਹ ਇਸ ਫਿਲਮ 'ਚ ਬਹੁਤ ਕੁਝ ਸਿੱਖਿਆ, ਬਹੁਤ ਰਾਜੀਵ ਸਰ ਤੋਂ, ਰਵੀ ਤੋਂ। ਇਹਨਾਂ ਦੀ ਇੰਨੀ strong conviction C. Coming back to the topic, ਉਹ ਤੇ ਮਜ਼ਾਕ ਸੀ, ਮਜ਼ਾਕ 'ਚ ਥੋੜ੍ਹਾ ਜਿਹਾ ਸੱਚ ਵੀ ਸੀ।
ਜੀ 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 ਜੀ।
ਤੇ ਸੀਰਤ ਦਾ ਕੈਰੈਕਟਰ ਜਿਹੜਾ ਸੀ ਉਹ ਬਹੁਤ ਭਾਜੀ ਨੇ ਜਿਵੇਂ ਇਨਵਿਜ਼ਨ ਕੀਤਾ ਸੀ, ਸੀਰਤ ਬੁੱਧ ਸਿੰਘ ਦੇ ਟੁੱਟਣ ਦਾ ਕਾਰਨ ਨਹੀਂ ਹੈ, ਉਹ ਤੇ ਬੁੱਧ ਸਿੰਘ ਦੀ ਬਾਂਹ ਬਣ ਕੇ ਨਾਲ ਚੱਲ ਰਹੀ ਹੈ, ਉਹ ਆਪ ਟੁੱਟੀ ਹੋਈ ਹੈ। ਸਮਾਜ ਦੋਨਾਂ ਨੂੰ ਤੋੜਦਾ ਹੈ, ਤੇ ਜਿਵੇਂ ਸਮਾਜ ਦੋਨਾਂ ਨੂੰ, ਪਤੀ ਪਤਨੀ ਨੂੰ ਤੋੜਦਾ ਹੈ, ਤੇ ਉਹ ਆਪਸ 'ਚ ਵੀ ਭਿੜ ਪੈਂਦੇ ਆ ਇੱਕ ਤਰ੍ਹਾਂ।
ਅਸੀਂ ਮੈਡਮ ਜੇ ਗੱਲ ਕਰ ਲਈਏ ਅ, ਕਿ ਅਸੀਂ ਸਮਾਜ ਦੇ ਵਿੱਚ ਵੇਖਦੇ ਹਾਂ ਕਿ ਚਾਹੇ ਜਿਹੜਾ ਘਰ ਦੇ ਵਿੱਚ ਜਿਹੜਾ ਮੈਨ ਹੈ ਜਾਂ ਮਰਦ ਹੈ, ਉਹ ਪੈਸਾ ਚਾਹੇ ਜਿੰਨਾ ਮਰਜ਼ੀ ਕਮਾਏ, ਪਰ ਇੱਕ ਔਰਤ ਦਾ ਬੜਾ ਵੱਡਾ ਘਰ ਦੇ ਵਿੱਚ ਭੂਮਿਕਾ ਹੁੰਦੀ ਹੈ। ਜੇ ਪੈਸੇ ਨੂੰ ਸੰਭਾਲ ਸਕਦੀ, ਇੱਕ ਔਰਤ ਹੀ ਸੰਭਾਲ ਸਕਦੀ ਹੈ। ਇੱਕ ਹਕੀਕਤ ਦੇ ਵਿੱਚ ਤੁਸੀਂ ਇਸ ਗੱਲ ਨੂੰ ਕਿੰਨਾ ਕੁ ਮੰਨਦੇ ਹੋ ਤੇ ਫਿਲਮ ਦੇ ਵਿੱਚ ਇਹ ਚੀਜ਼ ਕੀ ਵੇਖਣ ਨੂੰ ਮਿਲੇਗੀ?
ਸੋ ਮੈਂ ਕਹਿੰਦੀ ਹਾਂ ਕਿ ਜਿਹੜਾ ਸੌ ਰੁਪਈਆ ਹੁੰਦਾ ਨਾ, ਉਹ ਔਰਤ ਉਸ ਦੀ ਡਿਸਟ੍ਰੀਬਿਊਸ਼ਨ ਬੜੇ ਤਰੀਕੇ ਨਾਲ ਕਰ ਸਕਦੀ ਹੈ। ਜੇ ਬੱਚੇ ਨੇ ਅਗਲੇ ਦਿਨ ਸਕੂਲ ਜਾ ਕੇ ਸਮੋਸਾ ਖਰੀਦਣਾ ਤੇ ਉਹ ਕਿਤੋਂ ਪੈਸੇ ਕੱਢ ਕੇ ਉਹਨਾਂ ਨੂੰ ਟਪਾ ਕੇ ਘੁਮਾ ਕੇ ਉਹ ਦਸ ਰੁਪਈਏ ਕੱਢ ਲੈਂਦੀ ਹੈ। ਸੋ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਔਰਤ ਹੀ ਘਰ ਚਲਾਉਂਦੀ ਹੈ, ਔਰਤ ਇਕੱਲੀ ਘਰ ਨਹੀਂ ਚਲਾਉਂਦੀ। ਉਹਨੂੰ ਸਿਰਫ ਆਪਣੇ ਮਰਦ ਦੇ, ਆਪਣੇ ਹਸਬੈਂਡ ਦੇ, ਆਪਣੇ ਖਸਮ ਦੇ ਪੈਸੇ ਨਹੀਂ ਚਾਹੀਦੇ ਹੁੰਦੇ, ਉਹਨੂੰ ਉਹਦੀ ਇੱਕ ਰਿਸਪੈਕਟ, ਇੱਕ ਇੱਜ਼ਤ, ਇੱਕ ਬਿਲੀਫ ਜੇ ਉਹਦੇ 'ਚ ਹੋਏ ਤਾਂ ਫਿਰ ਔਰਤ ਕੁਛ ਵੀ ਕਰ ਸਕਦੀ ਹੈ।
ਜੇ ਸਮਾਜ ਦੀ ਗੱਲ ਕਰੀਏ, ਸਮਾਜ ਦੇ ਵਿੱਚ ਇਹ ਤੇ ਚੀਜ਼ਾਂ ਚੱਲਦੀਆਂ ਰਹਿੰਦੀਆਂ ਕਿ ਮਰਦ ਪ੍ਰਧਾਨ ਸਮਾਜ ਹੈ, ਔਰਤ ਨੂੰ ਉਸ ਉਹ ਦਰਜਾ ਨਹੀਂ ਮਿਲਦਾ। ਕੀ ਲੱਗਦਾ ਹੁਣ ਜਿਹੜਾ ਸਮੇਂ ਬਦਲ ਰਿਹਾ ਹੈ, ਔਰਤਾਂ ਨੇ ਹੁਣ ਆਪਣਾ ਦਰਜਾ ਖੁਦ ਲੈਣਾ ਸ਼ੁਰੂ ਕਰ ਦਿੱਤਾ ਹੈ?
ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ, ਪਰ ਅਜੇ ਥੋੜ੍ਹਾ ਜਿਹਾ ਅਜੇ ਅਸੀਂ ਹੋਰ ਵੀ ਦੋ ਤਿੰਨ ਵਾਰੀ ਇਹੀ ਗੱਲ ਕੀਤੀ ਹੈ ਕਿ ਔਰਤ ਇਸ ਵੇਲੇ ਇੱਕ ਅਸਮੰਜਸ ਨਹੀਂ, ਇੱਕ ਇਹੋ ਜਿਹੇ ਪੜਾਅ 'ਤੇ ਹੈ ਕਿ ਕੁਛ ਔਰਤਾਂ ਨੂੰ ਦੋਵਾਂ ਜਹਾਨਾਂ ਦਾ ਫਾਇਦਾ ਮਿਲ ਰਿਹਾ ਹੈ, ਕੁਛ ਕੁਛ ਔਰਤਾਂ ਨੂੰ ਦੋਨੋਂ ਜਹਾਵਾਂ ਜਹਾਨਾਂ ਦਾ ਇੱਕ ਜਿਹੜੀ ਉਹਦੀ ਕਮੀ ਉਹ ਮਿਲ ਰਹੀ ਹੈ। ਮੇਰੇ ਭੂਆ ਜੀ ਕਹਿੰਦੇ ਹੁੰਦੇ ਸੀ, ਮੈਂ ਜੁਆਇੰਟ ਫੈਮਿਲੀ ਦੀ ਪੈਦਾਇਸ਼ ਹਾਂ ਅਤੇ ਮਤਲਬ ਰੱਜੇ ਪੁੱਜਾ ਟੱਬਰ ਸੀ, ਪਰ ਉਹ ਕਹਿੰਦੇ ਸੀ ਵੀ ਮਾਂ ਜੀ ਜਿਹੜੇ ਸੀ, ਮੇਰੀ ਪੜਦਾਦੀ ਸੀ, ਕਹਿੰਦੇ ਸੀ ਵੀ ਭਾਜੀ ਨੂੰ ਉਹ ਮੱਖਣ ਪਾਉਂਦੇ ਐਂ ਕਰਕੇ, ਭਾਜੀ ਜਿਹੜੇ ਦਾਦਾ ਜੀ ਮੇਰੇ ਸੀ, ਉਹਨਾਂ ਨੂੰ ਉਹਨਾਂ ਨੂੰ ਮੱਖਣ ਪਾਉਂਦੇ ਐਂ ਅਤੇ ਭਰਾਵਾਂ ਨੂੰ ਪਾਉਂਦੇ ਐਂ ਅਤੇ ਮੈਨੂੰ ਲਾਉਂਦੇ ਐਂ। ਅਤੇ ਇਹ ਜਿਹੜੀਆਂ ਇਹ ਸੱਚਾਈਆਂ ਹੈ ਆਪਣੇ ਸੱਚ ਸਮਾਜ ਦੀਆਂ ਵੀ ਲੜਕੀ ਉਸੇ ਘਰ 'ਚ ਪਲਦੀ ਹੈ ਜਿੱਥੇ ਉਹਦਾ ਭਰਾ ਪਲਦਾ ਹੈ, ਜਿੱਥੇ ਉਹਦਾ ਪਿਓ ਪਲਿਆ, ਪਰ ਲੜਕੀ ਦੀਆਂ ਜਿਹੜੀਆਂ ਸਪੇਸਿਸ ਹੁੰਦੀਆਂ ਜਿਨ੍ਹਾਂ 'ਚ ਉਹਨਾਂ ਨੂੰ ਭੇਜਿਆ ਜਾਂਦਾ ਹੈ, ਉਹਨੂੰ ਕਈ ਵਾਰੀ ਦਿਖਾ ਕੇ ਸਪੇਸ ਵਾਪਸ ਲਿਆ ਜਾਂਦਾ ਹੈ। ਉਹਨੂੰ ਕਿਤੇ ਪੜ੍ਹਨ ਪਾ ਦਿੰਦੇ, ਫਿਰ ਕਹਿੰਦੇ ਪੈਸੇ ਘੱਟ ਹੈ, ਕਿਹਨੂੰ ਬੁਲਾਉਣਗੇ ਵਾਪਸ, ਮੁੰਡੇ ਨੂੰ ਕਿ ਕੁੜੀ ਨੂੰ?
ਹੂੰ
ਸੋ ਕੁੜੀ ਨੂੰ ਵਾਪਸ ਬੁਲਾਇਆ ਜਾਂਦਾ ਹੈ, ਜਾਂ ਜੇ ਤੇਰੇ ਵਾਸਤੇ ਇਹ ਜਗ੍ਹਾ ਮਹਿਫੂਜ਼ ਨਹੀਂ ਹੈ ਤੂੰ ਵਾਪਸ ਆ ਜਾ। ਉਹਦੇ ਲਈ ਜਗ੍ਹਾ ਮਹਿਫੂਜ਼ ਨਹੀਂ ਬਣਾਈ ਜਾਂਦੀ, ਉਹਨੂੰ ਮਹਿਫੂਜ਼ ਰੱਖਣਾ ਜ਼ਰੂਰੀ ਹੈ। ਔਰਤ ਕਿਉਂ ਇੱਜ਼ਤ ਹੈ ਘਰ ਦੀ?
ਹੂੰ
ਕਿਉਂ ਜਦੋਂ ਪਾਰਟੀਸ਼ਨ ਹੋਈ ਸੀ ਕੁੜੀਆਂ ਨੂੰ ਕਿਹਾ ਵੀ ਖੂਹ 'ਚ ਛਲਾਂਗ ਮਾਰ ਲਾ।
ਜੀ।
ਜਦੋਂ ਚੁਰਾਸੀ ਦੇ ਦੰਗੇ ਹੋਏ, ਜ਼ਹਿਰ ਤੱਕ ਦਿੱਤਾ ਗਿਆ ਉਹਨਾਂ ਨੂੰ, ਕਿਹਾ ਉਹਨਾਂ ਨੇ ਆਪ ਖਾਧੇ, ਇਹ ਨਹੀਂ ਉਹਨਾਂ ਨੂੰ ਫੋਰਸ ਨਹੀਂ ਕੀਤਾ ਗਿਆ।
ਜ਼ਹਿਰ ਤੱਕ ਦਿੱਤਾ ਗਿਆ। ਜੀ।
ਉਹਨਾਂ ਨੂੰ ਇੱਕ ਇੱਕ ਕੰਟਰੋਲ ਜਿਹੜਾ ਸਾਈਕੋਲੋਜੀਕਲ ਕੰਟਰੋਲ ਹੈ, ਇਹ ਬਹੁਤ ਵੱਡਾ ਕੰਟਰੋਲ ਹੈ ਸਮਾਜ 'ਚ। ਜਦੋਂ ਚੁਰਾਸੀ ਦੇ ਦੰਗੇ ਹੋਏ ਤੇ unfortunately I was in Delhi, ਮੈਂ ਪੜ੍ਹਦੀ ਸੀ ਸਕੂਲ 'ਚ, ਅਤੇ ਮੇਰੇ ਪਿਤਾ ਜੀ ਮੈਨੂੰ ਰਾਤੀ ਬੰਦੂਕ ਦੇ ਦਿੰਦੇ ਸੀ, ਕਹਿੰਦੇ ਜਦ ਆ ਗਏ ਨਾ ਤੇ ਆਪਣੇ ਆਪ ਨੂੰ ਮਾਰ ਲਈਂ, ਅਤੇ ਮੈਂ ਲੈ ਲੈਂਦੀ ਸੀ ਕਿ ਮਾਰ ਲੂੰਗੀ,
ਤੁਸੀਂ ਤਿਆਰ ਸੀ?
ਕੋਈ ਚੋਇਸ ਹੀ ਨਹੀਂ ਸੀ। ਅਤੇ ਬੜੀਆਂ ਲੜਕੀਆਂ ਦੇ ਨਾਲ ਇਹ ਹੋਇਆ। ਕੁੜੀਆਂ ਨੂੰ ਕੀ ਸਿਖਾਇਆ ਜਾਂਦਾ ਘਰਾਂ 'ਚ ਵੀ ਜੇ ਇੱਜ਼ਤ ਤੇ ਸਾਡੇ ਘਰ ਦੀ ਇੱਜ਼ਤ ਖਰਾਬ ਹੋ ਗਈ ਤੇ ਤੇਰੇ ਫਾਦਰ ਆਪਣੇ ਆਪ ਨੂੰ ਵੀ ਮਾਰ ਲੈਣਗੇ ਅਤੇ ਤੈਨੂੰ ਵੀ ਮਾਰ ਦੇਣਗੇ। ਇਹ ਵੱਡੀਆਂ ਹੁੰਦੀਆਂ ਨੂੰ ਸਿਖਾ ਇਹ ਕਹਿ ਕੇ ਕੀਤਾ ਜਾਂਦਾ। ਹੁਣ ਬਦਲ ਰਿਹਾ ਆਫ ਕੋਰਸ, ਮੈਂ ਬੜੀ ਖੁਸ਼ ਹਾਂ ਕਿ
ਕਿ ਘਰਦਿਆਂ ਨੇ ਨਹੀਂ ਕਿਹਾ ਵੀ ਕਿ ਸਾਹਮਣੇ ਜੇ ਕੋਈ ਆਏਗਾ ਤੁਸੀਂ ਫਾਇਰ ਕਰ ਦਿਓਗੇ?
ਨਹੀਂ, ਇਹ ਨਹੀਂ ਕਿਹਾ, ਇਹ ਨਹੀਂ ਕਿਹਾ। ਮੈਂ ਪਹਿਲੀ ਵਾਰੀ ਜਦੋਂ ਲਾਹੌਰ ਕੰਮ ਕਰਨ ਗਈ ਤੇ ਦੋ ਲੜਕੀਆਂ ਮੇਰੇ ਨਾਲ ਬੱਚੀਆਂ ਸੀ ਕੰਮ ਕਰ ਰਹੀਆਂ, ਪਾਕਿਸਤਾਨੀ ਸੀ ਅਤੇ ਡਾਇਰੈਕਟਰ ਮਦੀਹਾ ਗੌਹਰ ਪਾਕਿਸਤਾਨ ਦੇ ਸੀ। ਸੌਰੀ ਭਾਜੀ, ਮੈਂ ਥੋੜ੍ਹਾ ਜਿਹਾ ਡਾਇਵਰਟ ਕਰ ਰਹੀ ਹਾਂ, ਔਰਤ ਬਾਰੇ ਗੱਲ ਕਰ ਰਹੀ ਹਾਂ। ਅਤੇ ਉਹ ਲੜਕੀਆਂ ਨੂੰ ਕਿਸੇ ਨੇ ਛੇੜਿਆ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਆ ਕੇ ਦੱਸਿਆ, ਉਹ ਪੜ੍ਹੇ ਲਿਖੇ ਸੀ, ਉੱਥੇ ਦੇ ਵਕੀਲ ਸੀ। ਉਹਨਾਂ ਨੇ ਕਿਹਾ ਵੀ ਇਹ ਛੇੜ ਰਿਹਾ। ਉਹਨਾਂ ਨੇ ਜਾ ਕੇ ਲੜਾਈ ਨਹੀਂ ਕੀਤੀ, ਉਹਨਾਂ ਨੇ ਕਿਹਾ ਜਾ ਕੇ ਉਹਨਾਂ ਨੂੰ ਸਿਖਾ, ਉਹਨਾਂ ਨੂੰ ਠੀਕ ਕਰ ਬੰਦਿਆਂ ਨੂੰ। ਤਾਂ ਸਾਡੇ ਕੋਈ ਛੇੜਦਾ ਤੇ ਜਾ ਕੇ ਕੁਛ ਛਿੱਤਰ ਮਾਰ ਦਿੰਦਾ ਉਹਨਾਂ ਨੂੰ। ਸੋ ਇਹ ਫਰਕ ਹੈ, ਇਹ ਫਰਕ ਆਪਾਂ ਨੂੰ ਬਦਲਣਾ ਪੈਣਾ, ਬਸ ਮੈਂ ਇਹ ਕਹਿ ਰਹੀ ਹਾਂ। ਅਤੇ ਇਹ ਭਾਜੀ ਅਤੇ ਰਵੀ ਨੇ ਜਿਹੜੀ ਇਹ ਪਿਕਚਰ ਇਹਨਾਂ ਦੋਨਾਂ ਨੇ ਇਨਵਿਜ਼ਨ ਕੀਤੀ ਹੈ, ਇਹਦੇ 'ਚ ਜਿਹੜਾ ਔਰਤ ਦਾ ਕਿਰਦਾਰ ਹੈ, ਇਹਨਾਂ ਨੇ ਉਹਨੂੰ ਇੱਜ਼ਤ ਦਿੱਤੀ ਹੈ ਕਿ ਔਰਤ ਕਸੂਰਵਾਰ ਨਹੀਂ ਹੈ ਇਸ 'ਚ। ਔਰਤ ਇੱਕ ਆਪ ਸਫਰਰ ਹੈ, ਆਪਣੇ ਹਸਬੈਂਡ ਨੂੰ ਸੰਭਾਲਦੀ ਹੈ ਜਿੱਥੋਂ ਤੱਕ ਸੰਭਾਲ ਸਕਦੀ ਹੈ, ਤੇ ਹਸਬੰਡ ਵੀ ਆਪਣੀ ਵਾਈਫ ਵਾਸਤੇ ਪੂਰਾ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ। ਇਹਨਾਂ ਦਾ ਬੜਾ ਲਵਿੰਗ ਰਿਲੇਸ਼ਨਸ਼ਿਪ ਹੈ ਜਿਹੜਾ ਸੀਰਤ ਤੇ ਬੁੱਧ ਸਿੰਘ ਦਾ।
ਅਸੀਂ ਗੱਲ ਕਰੀਏ ਕਿ ਜਿਹੜੀ ਔਰਤਾਂ ਦੀ ਗੱਲ ਕਰੀਏ ਕਿ ਦਸ਼ਕਾਂ ਤੱਕ ਕੁੜੀਆਂ ਨੂੰ ਸਕੂਲ ਤੱਕ ਨਹੀਂ ਜਾਣ ਦਿੱਤਾ ਜਾਂਦਾ ਸੀਗਾ ਜਾਂ ਘਰੋਂ ਬਾਹਰ ਹੀ ਨਿਕਲਣ ਅ, ਜਾਣ ਦਿੱਤਾ ਸੀਗਾ, ਪਰ ਤੁਸੀਂ ਉਸ ਸਮੇਂ ਦੇ ਵਿੱਚੋਂ ਬਾਹਰ ਆਏ ਹੋ ਕਿ ਤੁਹਾਡੇ ਵਾਸਤੇ ਸੌਖਾ ਸੀਗਾ ਫਿਲਮਾਂ ਦੇ ਵਿੱਚ ਆਉਣਾ, ਜਦੋਂ ਕੁੜੀਆਂ ਨੂੰ ਵਾਸਤੇ ਪੜ੍ਹਾਈ ਵੀ ਕਰਨੀ ਬਹੁਤ ਔਖੀ ਸੀ?
ਬਿਲਕੁਲ ਨਹੀਂ। ਮੈਂ ਮਾਸਟਰਸ ਕੀਤੀ ਸੀ ਜਦੋਂ ਮੈਂ ਦੋ ਬੱਚਿਆਂ ਦੀ ਮਾਂ ਸੀ ਤੇ ਹਸਬੰਡ ਦੀ ਪਰਮਿਸ਼ਨ ਨਾਲ ਮਾਸਟਰਸ ਕੀਤੀ ਸੀ। ਪਿਓ ਨੇ ਨਹੀਂ ਸੀ।
ਮੰਨ ਗਏ ਸੀ ਸੌਖੇ?
ਕੋਈ ਇਹੋ ਜਿਹੇ ਪੜਾਅ 'ਚ ਨਿਕਲੇ ਸੀ ਜ਼ਿੰਦਗੀ 'ਚ, ਬਹੁਤ ਕੋਈ ਦੁਖੀ ਘਟਨਾਵਾਂ ਹੋਈਆਂ ਸੀ। ਤੇ ਇਨਫੈਕਟ ਗੱਲ ਕਰ ਸਕਦੇ ਹਾਂ ਕਿਉਂਕਿ ਇਹ ਫਿਲਮ ਇਸ ਸਬਜੈਕਟ ਬਾਰੇ ਆ। ਮੇਰੀ ਸਿਸਟਰ ਦੀ ਡੈਥ ਹੋ ਗਈ ਸੀ, ਛੋਟੀ ਭੈਣ ਸੀ ਮੇਰੀ, ਤੇ ਮੈਂ ਬਹੁਤ ਸੀਵੀਅਰ ਡਿਪਰੈਸ਼ਨ 'ਚ ਸੀ ਤੇ ਮੈਂ ਗੋਲੀ ਖਾਣ 'ਚ ਮੈਂ ਮੰਨਦੀ ਨਹੀਂ। ਤੇ ਮੈਨੂੰ ਕਿਸੇ ਨੇ ਕਿਹਾ ਤੂੰ ਦੁਬਾਰਾ ਪੜ੍ਹਨ ਲੱਗ ਜਾ, ਤੇ ਮੈਂ ਥੀਏਟਰ 'ਚ ਗਈ। ਥੀਏਟਰ ਬੜਾ ਪਾਵਰਫੁਲ ਮੀਡੀਅਮ ਹੈ, ਉਹਨੇ ਮੈਨੂੰ ਜੋੜਿਆ ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਸਾਰੇ ਟੀਚਰਸ, ਕੋ ਐਕਟਰਸ, ਕੋ ਸਟੂਡੈਂਟਸ ਦੇ ਕਿ ਦੁਬਾਰਾ ਜੁੜ ਕੇ ਹੁਣ ਮੈਂ ਦੂਜਿਆਂ ਨੂੰ ਜੋੜਨ ਜੋਗੀ ਹੋ ਗਈ ਹਾਂ।
ਸਰ, ਮੈਂ ਤੁਹਾਡੇ ਨਾਲ ਗੱਲ ਕਰਦਾ ਜੀ, ਅਸੀਂ ਜਦੋਂ ਫਿਲਮ ਬਣਾਉਣ ਦੀ ਗੱਲ ਕਰਨੇ ਆ, ਜਦੋਂ ਇੱਕ ਡਾਇਰੈਕਟਰ ਤੇ ਪ੍ਰੋਡਿਊਸਰ ਆਪਸ ਦੇ ਵਿੱਚ ਬਹਿੰਦਾ ਹੈ, ਤੇ ਉਹ ਜ਼ਿਆਦਾਤਰ ਤੇ ਇਹ ਸੋਚਿਆ ਜਾਂਦਾ ਕਿ ਯਾਰ ਫਿਲਮ ਕਮਰਸ਼ੀਅਲ ਹੋਏਗੀ, ਫਿਲਮ ਪੈਸੇ ਕਮਾਏਗੀ। ਸੇਫਟੀ ਜ਼ੋਨ ਦੇ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਲਮਾਂ ਫਿਰ ਵੀ ਫਲੋਪ ਹੋ ਜਾਂਦੀਆਂ ਨੇ ਜੀ।
ਦੇਖੋ, ਅਸੀਂ ਇਸ ਕਾਸੇ ਤੋਂ ਦੂਰ ਹਾਂ। ਮੈਂ ਇਸ ਮਾਮਲੇ 'ਚ ਆਪਣੇ ਪ੍ਰਿਵਿਲੇਜਡ ਅੰਗਰੇਜ਼ੀ 'ਚ ਤੇ ਖੁਸ਼ਕਿਸਮਤ ਪੰਜਾਬੀ 'ਚ ਸਮਝਦਾ ਕਿ ਮੈਨੂੰ ਜਿੰਨੇ ਵੀ ਪ੍ਰੋਡਿਊਸਰ ਹਾਲੇ ਤੱਕ ਮਿਲੇ ਨੇ, ਉਹ ਉਹ ਮਿਲੇ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਤੁਸੀਂ ਕਹਾਣੀ ਕਹੋ। ਭਾਵੇਂ ਨਾਬਰ ਦੇ ਪ੍ਰੋਡਿਊਸਰ ਸੀ ਜਾਂ ਉਸ ਤੋਂ ਬਾਅਦ ਅਸੀਂ ਸੈਲਫ ਪ੍ਰੋਡਿਊਸ ਵੀ ਕੀਤੀਆਂ, ਤੇ ਈਵਨ ਜਿੱਦਾਂ ਰਵੀ ਮੇਰੇ ਨਾਲ ਹੀ ਬੈਠੇ ਨੇ, ਇਸ ਫਿਲਮ ਦੇ ਪ੍ਰੋਡਿਊਸਰ ਨੇ, ਮੈਂ ਕਈ ਵਾਰੀ ਇੱਦਾਂ ਘਬਰਾ ਜਾਂਦਾ ਸੀ ਕਿ ਰਵੀ ਯਾਰ, ਆਪਾਂ ਆਫਬੀਟ ਕੰਮ ਕਰ ਰਹੇ ਹਾਂ, ਤੇਰੇ ਇੰਨੇ ਸਾਰੇ ਪੈਸੇ ਤੂੰ ਲਾ ਰਿਹਾ ਕਿ ਵੀ ਠੀਕ ਕਰ ਰਹੇ ਹਾਂ ਆਪਾਂ। ਤੇ ਰਵੀ ਮੇਰੇ ਤੋਂ ਵੱਧ ਕੌਨਫੀਡੈਂਟ ਸੀਗਾ ਹਮੇਸ਼ਾ, ਕਹਿੰਦਾ ਭਾਜੀ ਨਹੀਂ ਨਹੀਂ, I'm happy with the work. ਕਹਿੰਦਾ ਪੈਸੇ ਪੂਸੇ ਛੱਡੋ, ਕੋਈ ਨਾ, ਮੈਂ ਟਾਈਟ ਆ, ਪੈਸੇ ਆ ਜਾਣਗੇ, ਬਟ ਮੈਨੂੰ ਕੰਮ ਤੋਂ ਬਹੁਤ ਖੁਸ਼ੀ ਹੈ। ਸੋ ਮੈਨੂੰ ਲੱਕੀਲੀ ਇੱਦਾਂ ਦੇ ਪ੍ਰੋਡਿਊਸਰ ਮਿਲੇ ਨੇ ਜਿਹੜੇ ਇਸ ਕੰਮ 'ਤੇ ਵਿਸ਼ਵਾਸ ਕਰਦੇ ਨੇ ਕਿ ਫਿਲਮ ਅਸੀਂ ਉਹ ਬਣਾਉਣੀ ਹੈ ਜੋ ਸਾਡੇ ਮਨ ਦੇ ਕਰੀਬ ਹੈ। ਠੀਕ ਹੈ, ਅਸੀਂ ਉਹ ਸੇਫਟੀ ਜ਼ੋਨ 'ਚ ਨਹੀਂ ਜਾਣਾ। ਜਿੱਦਾਂ ਤੁਸੀਂ ਆਪ ਹੀ ਕਹਿ ਤਾ, ਸੇਫਟੀ ਜ਼ੋਨ ਵਾਲੇ ਕੀ ਕਰ ਰਹੇ ਆ, ਉਹ ਦੋ ਤਿੰਨ ਚੀਜ਼ਾਂ ਉਹਨਾਂ ਨੂੰ ਲੱਗਦਾ ਕਿ ਲੋਕੀ ਦੇਖਣਾ ਚਾਹ ਰਹੇ ਆ, ਜਦੋਂ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੋਕੀ ਦੇਖਣਾ ਕੀ ਚਾਹੁੰਦੇ ਆ।
ਤੁਹਾਡੇ ਮਨ ਦੇ ਵਿੱਚ ਨਹੀਂ ਆਇਆ ਕਿ ਅ, ਅਸੀਂ ਵੀ ਯੂਕੇ ਜਾਈਏ, ਸਬਸਿਡੀ ਲੈ ਕੇ ਫਿਲਮ ਬਣਾ ਲਈਏ? ਤੇ ਤੁਸੀਂ ਦੋਨੋਂ ਜਵਾਬ ਦਿਓ।
ਨਹੀਂ, ਅਸੀਂ ਯੂਕੇ ਜਾ ਰਹੇ ਹਾਂ, ਫਿਲਮ ਵੀ ਬਣਾ ਰਹੇ ਹਾਂ, ਪਰ ਸਬਸਿਡੀ ਲਈ ਨਹੀਂ ਬਣਾ ਰਹੇ। ਅਸੀਂ ਇੱਕ ਮੈਂ ਇੱਕ ਮੈਕਸੀਕਨ ਫਿਲਮ ਦੇਖੀ ਸੀ ਜਿਹੜੀ ਮੈਨੂੰ ਬੜੀ ਅੱਛੀ ਲੱਗੀ ਜਦੋਂ ਮੈਂ ਪੀ ਐਚ ਡੀ ਕਰ ਰਿਹਾ ਸੀ, ਤੇ ਉਹ ਇੱਕ ਮੈਕਸੀਕਨ ਫਾਦਰ ਦੀ ਕਹਾਣੀ ਸੀ। ਮੈਨੂੰ ਲੱਗਿਆ ਕਿ ਇਹ ਮੈਕਸੀਕਨ ਦੀ ਜਗ੍ਹਾ ਪੰਜਾਬੀ ਫਾਦਰ ਵੀ ਹੋ ਸਕਦਾ, ਤੇ ਅਸੀਂ ਫਾਦਰ ਸਨ ਦੀ ਇੱਕ ਬੜੀ ਪਿਆਰੀ ਕਹਾਣੀ ਲੈ ਕੇ ਆ ਰਹੇ ਹਾਂ। ਡੈਫੀਨੇਟਲੀ ਯੂਕੇ 'ਚ ਫਿਲਮ ਬਣਾਵਾਂਗੇ, ਸਬਸਿਡੀ ਮਿਲੇ ਨਾ ਮਿਲੇ ਉਹ ਨਹੀਂ ਅਸੀਂ ਸੋਚ ਰਹੇ, ਅਸੀਂ ਕਹਾਣੀ ਕਵਾਂਗੇ।
ਰਵੀ ਜੀ, ਇੱਕ ਸਵਾਲ ਹੋਰ ਹੈ ਕਿ ਜਦੋਂ ਰਣਦੀਪ ਹੁੱਡਾ ਇੱਥੇ ਆ ਕੇ ਵੈਬ ਸੀਰੀਜ਼ ਬਣਾ ਜਾਂਦੇ ਨੇ ਤੇ ਅਸੀਂ ਸੋਚਦੇ ਹਾਂ ਕਿ ਅਸੀਂ ਉਹੀ ਹਸ ਹਾਸੇ ਠੱਠੇ ਵਾਲੀ ਫਿਲਮਾਂ ਬਣਾਉਂਦੇ ਰਹੀਏ, ਹੋਰ ਸਾਡੇ ਪੱਲੇ ਕੁਝ ਨਹੀਂ ਹੈਗਾ। ਕੀ ਤੁਹਾਨੂੰ ਲੱਗਦਾ ਸੀ ਰਣਦੀਪ ਹੁੱਡਾ ਨੇ ਆ ਕੇ ਇੱਥੇ ਸਾਡੇ ਮੂੰਹ ਤੇ ਚਪੇੜ ਮਾਰਤੀ, ਫਿਲਮਾਂ ਤੇ ਅਸੀਂ ਬਣਾ ਸਕਦੇ ਹਾਂ, ਉਹ ਵੀ ਪੰਜਾਬੀ ਦੇ ਵਿੱਚ?
ਨਾ, ਅਸਲ ਦੇ ਵਿੱਚ ਇਹ ਨਾ ਕਿ ਅ, ਕਿ ਜਿਹੜਾ ਸਾਡਾ ਸਿਨੇਮਾ ਜਾਂ ਮਿਊਜ਼ਿਕ ਹੈ, ਉਹ ਸਾਡੇ ਲਈ ਕਿੰਨਾ ਮਤਲਬ ਚੰਗਾ ਜਾਂ ਮਾੜਾ ਹੋ ਸਕਦਾ, ਇਹਦੇ ਲਈ ਅਸੀਂ ਨਾ ਬਹੁਤ ਇਗਨੋਰੈਂਟ ਹੋ ਗਏ ਹਾਂ।
ਹੂੰ
ਅਤੇ ਕਿਉਂਕਿ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਜਾਂ ਤਾਂ ਮਿਊਜ਼ਿਕ ਨਾਲ ਜੁੜੀ ਹੋਈ ਹੈ ਜਾਂ ਸਿਨੇਮਾ ਨਾਲ ਜੁੜੀ ਹੋਈ ਹੈ, ਠੀਕ ਹੈ, ਜਾਂ ਕਿਤਾਬਾਂ ਨਾਲ ਜੁੜੀ ਹੋਈ ਹੈ।
ਹੂੰ
ਕਿਤਾਬਾਂ ਸਾਡੇ ਤੋਂ ਮਨਫੀ ਹੋ ਗਈਆਂ ਤਕਰੀਬਨ ਸੱਤਰ ਪਰਸੈਂਟ।
ਹੂੰ
ਮਨਫੀ ਮਤਲਬ ਕਿ ਹੁਣ ਲੋਕ ਕਿਤਾਬਾਂ ਕੌਣ ਪੜ੍ਹਦਾ?
ਜੀ।
ਅਤੇ ਜਿਹੜੇ ਹੁਣ ਸ ਮਿਊਜ਼ਿਕ ਹੈ ਅਤੇ ਉਹ ਹੈ ਉਹ ਬਿਲਕੁਲ ਕਿਸੇ ਦੁਆਰਾ ਨਰੇਟਿਡ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਸਿਨੇਮਾ ਬਣਾਓ ਜੋ ਤੁਹਾਡੇ ਲਈ ਠੀਕ ਹੈ, ਇਸ ਤਰ੍ਹਾਂ ਦਾ ਮਿਊਜ਼ਿਕ ਸੁਣੋ ਤੁਹਾਡੇ ਲਈ ਠੀਕ ਹੈ।
ਹੂੰ
ਪਰ ਸਾਨੂੰ ਕੋਸ਼ਿਸ਼ ਕਰਨੀ ਹੈ ਕਿ ਅਸੀਂ ਜਿਹੜਾ ਅਸਲ 'ਚ ਸਿਨੇਮਾ ਵਾ, ਸਾਡੀਆਂ ਸਟੋਰੀਆਂ ਨੇ, ਉਹ ਸਟੋਰੀਆਂ ਕਹੀਏ। ਮੈਨੂੰ ਲੱਗਦਾ ਕਿ ਹਰ ਸਿਨੇਮਾ ਹੀ ਕਮਰਸ਼ੀਅਲ ਹੈ ਜਿਹਨੂੰ ਲੋਕ ਦੇਖਣ, ਠੀਕ ਹੈ ਨਾ। ਸਿਰਫ ਹਾਸੇ ਠੱਠੇ ਵਾਲੀ ਫਿਲਮ ਹੀ ਕਮਰਸ਼ੀਅਲ ਨਹੀਂ ਹੁੰਦੀ, ਠੀਕ ਹੈ ਨਾ। ਜੇ ਤੁਸੀਂ ਕੋਈ ਸਾਡੇ ਜਿਹੜੇ ਇਤਿਹਾਸਿਕ ਕੋਈ ਚਰਿੱਤਰ 'ਤੇ ਫਿਲਮ ਬਣਾਵਾਂਗੇ, ਮੰਨ ਲਓ ਸਾ ਸਾਡੀ ਪੰਜਾਬ ਦੀਆਂ ਕਹਾਣੀਆਂ ਦੇ ਵਿੱਚੋਂ, ਤਾਂ ਉਹ ਵੀ ਲੋਕ ਦੇਖਣਾ ਚਾਹੁੰਦੇ ਨੇ।
ਜੀ, ਹੂੰ ਜੀ।
ਜੇ ਬਣਾਓਗੇ ਤਾਂ ਚੰਗੀ ਤਰ੍ਹਾਂ ਬਣਾ ਪਾਓਗੇ ਤਾਂ ਉਹ ਲੋਕ ਦੇਖਣਗੇ। ਜੇ ਹਾਫ ਅਟੈਂਪਟ ਨਾ ਕਰੋ, ਨਾ ਕਾਮੇਡੀ 'ਚ ਕਰੋ ਜੋ ਵੀ ਹੋ ਰਹੀ ਹੈ ਕਿ ਸੇਮ ਹੀ ਪਾਤਰ, ਸੇਮ ਹੀ ਇੱਕ ਦੂਸਰੇ ਦਾ ਮਜ਼ਾਕ ਉਡਾ ਰਹੇ ਹੈ, ਸੇਮ ਹੀ ਜੋਕਸ ਨੇ ਰਿਪੀਟ ਹੋ ਰਹੇ ਨੇ।
ਹੂੰ
ਮ ਮਤਲਬ ਮੈਨੂੰ ਨਹੀਂ ਲੱਗਦਾ ਮੈਂ ਬਹੁਤ ਸਿਆਣਾ ਵਾਂ, ਬਟ ਮੈਨੂੰ ਮੈਂ ਜੋ ਦੇਖ ਰਿਹਾ ਮੈਂ ਵੀ ਨਹੀਂ ਦੇਖਣਾ ਚਾਹੁੰਦਾ। ਜੇ ਮੈਂ ਵੀ ਕੱਲ੍ਹ ਨੂੰ ਕੋਈ ਮਾੜੀ ਫਿਲਮ ਬਣਾਊਂਗਾ, ਹੋ ਸਕਦਾ ਦੂਜੀ ਤੀਜੀ ਵਾਰ ਮੈਨੂੰ ਲੱਗੇ ਯਾਰ ਇਹਨੂੰ ਰਿਲੀਜ਼ ਹੀ ਨਾ ਕਰੋ, ਰਹਿਣ।
ਪਰ ਗੱਲ ਤੇ ਇਹ ਨਾ, ਗੱਲ ਤੇ ਕੋਸ਼ਿਸ਼ਾਂ ਕਰਨ ਦੀ ਹੈ। ਜਦੋਂ ਤੱਕ ਅਸੀਂ ਕੋਸ਼ਿਸ਼ ਨਹੀਂ ਕਰਾਂਗੇ, ਇੱਦਾਂ ਦੇ ਸਬਜੈਕਟ ਕਿਵੇਂ ਆਉਣਗੇ?
ਹਾਂ ਨਹੀਂ ਬਿਲਕੁਲ। ਭਾਜੀ ਨੇ ਜਿਹੜੀ ਗੱਲ ਕਹੀ, ਪੈਸੇ ਦੀ ਗੱਲ ਕਹੀ, ਮੇਰਾ ਮੰਨਣਾ ਇਹ ਹੈ ਕਿ ਇਨਸਾਨ ਦੀ ਜ਼ਰੂਰਤ ਦੋ ਟਾਈਮ ਦਾ ਖਾਣਾ ਅਤੇ ਇੱਕ ਛੱਤ ਅਤੇ ਇੱਕ ਗੱਡੀ, ਹੈ ਨਾ।
ਹੂੰ
ਅਮੀਰ ਤੋਂ ਅਮੀਰ ਆਦਮੀ ਕੋਲ ਵੀ ਇਹੀ ਕੁਛ ਹੀ ਹੈ, ਇੱਕ ਸੌਣ ਲਈ ਕਮਰਾ, ਇੱਕ ਕਾਰ ਅਤੇ ਬੈਂਕ ਦੇ ਵਿੱਚ ਕੁਛ ਪੈਸੇ। ਅਤੇ ਜ਼ਿੰਦਗੀ 'ਚ ਜ਼ਿੰਦਗੀ ਦੀ ਵੀ ਇੱਕ ਲਿਮਿਟ ਹੈ, ਕਿੰਨੇ ਸਾਲ ਜੀਣਾ ਆਪਾਂ।
ਹੂੰ
ਕੋਈ ਬੰਦਾ ਮਤਲਬ ਐਵਰੇਜ ਏਜ ਪੈਂਹਠ ਸੱਤਰ ਸਾਲ ਦੀ ਹੈ ਅਤੇ ਤੁਸੀਂ ਸਿਰਫ ਸੇਵਿੰਗਸ, ਰਿਸੋਰਸਿਸ ਜੋੜਨ ਦੇ ਵਿੱਚ ਬਿਤਾ ਦਿੰਦੇ ਹੋ, ਆਪਣੇ ਸੁਪਨੇ ਮਾਰ ਲੈਂਦੇ ਹੋ।
ਜੀ।
ਮੇਰੇ ਕੁਝ ਸੁਪਨੇ ਸੀਗੇ ਕਿ ਮੈਂ, ਮੇਰੇ ਮਦਰ ਨੇ ਜਦੋਂ ਮੈਨੂੰ ਮਤਲਬ ਮੇਰੇ ਹਾਲਾਤ ਐਸੇ ਸੀ, ਮੇਰੇ ਫਾਦਰ ਸਾਹਿਬ ਨਾਟ ਵੈਲ ਇਕਨੋਮਿਕਲੀ ਨਹੀਂ, ਵੈਸੇ ਉਹ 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 ਵੀ ਡਿਪਰੈਸ਼ਨ ਦੇ ਥਰੂ ਗੁਜ਼ਰ ਰਹੇ ਸੀਗੇ, ਅਤੇ ਉਹਨਾਂ ਨੇ ਮੈਨੂੰ ਕਿਹਾ ਚੱਲ ਤੂੰ ਜਾ ਕੇ ਪੜ੍ਹ ਲਾ। ਮੈਂ ਕਿਹਾ ਜੀ ਮੈਂ ਇੰਡੀਅਨ ਥੀਏਟਰ ਤੋਂ ਇੱਕ ਮਾਸਟਰਸ ਕਰਨੀ ਹੈ ਐਕਟਿੰਗ 'ਚ। ਕਹਿੰਦੇ ਜਾ ਕਰ ਲਾ। ਫਿਰ ਮੈਂ ਆਪਣੀ ਮਾਂ ਦੇ ਨਾਲ ਜਸਟਿਸ ਕੀਤਾ ਕਿ ਉਹਨਾਂ ਨੇ ਮੈਨੂੰ ਇਹ ਕੋਨਫੀਡੈਂਸ ਨਾਲ ਭੇਜਿਆ ਸੀ ਅੱਜ ਤੋਂ ਪੱਚੀ ਸਾਲ ਪਹਿਲਾਂ ਕਿ ਜਾ ਪੜ੍ਹ ਲਾ। ਅਤੇ ਅੱਜ ਜਦੋਂ ਮੈਂ ਸਿਨੇਮਾ ਬਣਾ ਰਿਹਾ, ਮੇਰੀ ਮਾਂ ਨੂੰ ਡੈਡੀਕੇਟਿਡ ਆ, ਮੇਰੇ ਬ੍ਰਦਰ ਨੂੰ ਡੈਡੀਕੇਟਿਡ ਹੈ, ਜਿਹਨੇ ਮੇਰੀ ਜਗ੍ਹਾ 'ਤੇ ਥਾਂ ਲੈ ਕੇ ਟੱਬਰ ਸਾਂਭਿਆ, ਅਤੇ ਮੇਰੇ ਆਲੇ ਦੁਆਲੇ ਦੇ ਉਹ ਸਾਰੇ ਲੋਕ ਜਿਨ੍ਹਾਂ ਨੇ ਕਿਹਾ ਰਵੀ ਤੂੰ ਵਧੀਆ ਵਾ, ਕਰ ਲਾ। ਉਹਨਾਂ ਸਾਰਿਆਂ ਦਾ ਮਾਣ ਰੱਖਣਾ ਮੇਰੇ ਲਈ ਜ਼ਰੂਰੀ ਸੀਗਾ। ਇਸ ਲਈ ਪੈਸਾ ਜਿਹੜਾ ਨਾ ਸਰ, ਦੇਖੋ ਪੈਸਾ ਤਾਂ ਮੈਂ ਇੱਕ ਬਿਜ਼ਨਸ ਕੀਤਾ ਸੀਗਾ, ਉਹ 'ਚ ਵੀ ਮੇਰਾ ਢਾਈ ਤਿੰਨ ਕਰੋੜ ਘੱਟ ਗਿਆ ਸੀਗਾ।
ਕੀ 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 ਕੀਤਾ ਸੀ?
ਸਾਈਕਲ ਪਾਰਟ ਦਾ ਕੋਈ ਬਿਜ਼ਨਸ ਸੀਗਾ, ਆਪਣਾ ਸਾਈਕਲ ਬਣਾਉਣ ਲੱਗ ਗਿਆ।
ਦੱਸਣ ਯੋਗ ਨਹੀਂ ਹੈ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਸੀਗਾ। ਮਤਲਬ ਮੇਰੇ ਇੱਕ ਦੋਸਤ ਨੇ ਮੈਨੂੰ ਕਿਹਾ ਯਾਰ ਕਿ ਆਪਾਂ ਸਪੇ- ਮੇਰੇ ਫਾਦਰ ਸਾਹਿਬ ਦਾ ਬਿਜ਼ਨਸ ਸੀਗਾ ਸਪੇਅਰ ਪਾਰਟ ਦਾ, ਅਤੇ ਉਹ ਕਹਿੰਦਾ ਯਾਰ ਸਪੇਅਰ ਪਾਰਟ ਕਦ ਤੱਕ ਬਣਾਈ ਜਾਵਾਂਗੇ, ਆਪਾਂ ਸਾਈਕਲ ਹੀ ਬਣਾ ਦਿੰਦੇ ਹਾਂ।
ਤੇ ਮੈਨੂੰ ਕਹਿੰਦਾ ਤੂੰ ਕਿੰਨੇ ਪੈਸੇ ਪਾਏਗਾ? ਮੈਂ ਕਿਹਾ ਪਵਾ ਲਾ ਜਿੰਨੇ ਪਾਉਣੇ ਆ। ਤੇ ਫਾਦਰ ਸਾਹਿਬ ਦੀ ਪ੍ਰਾਪਰਟੀ ਸੀਗੀ, ਮੈਂ ਉਹ ਲੋਨ ਲੈ ਕੇ ਢਾਈ ਕਰੋੜ ਪਾਤਾ ਤੇ ਉਹ ਰਿਸੈਸ਼ਨ ਆ ਗਿਆ ਦੋ ਹਜ਼ਾਰ ਅੱਠ 'ਚ ਤੇ ਉਹ ਸਾਰੇ ਡੁੱਬ ਗਏ ਪੈਸੇ। ਮੈਨੂੰ ਕਹਿੰਦਾ ਭਰਾ ਮੇਰਾ, ਭਰਾਵਾ ਤੂੰ ਫਿਲਮਾਂ ਹੀ ਕਰ ਲਾ, ਤੂੰ ਮਿਊਜ਼ਿਕ ਹੀ ਕਰ ਲਾ। ਇਸ ਕਰਕੇ ਹੁਣ ਮੈਨੂੰ ਲੱਗਿਆ ਕਿ ਇੰਨਾ ਕੁ ਤਾਂ ਝਟਕਾ ਸਹੀ ਲਵਾਂਗੇ।
ਮੇਰੇ ਅਖੀਰਲੇ ਦੋ ਸਵਾਲ ਆਪਣਾ ਡਾਇਰੈਕਟਰ ਸਾਹਿਬ ਤੇ ਮੈਡਮ ਕੋਲ ਹੋਣਗੇ। ਪਹਿਲੇ ਮੈਂ ਸਰ ਤੁਹਾਡੇ ਕੋਲ ਆਉਣਾ ਵਾ। ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਵੀ ਫਿਲਮ ਸੁਪਰ ਹਿੱਟ ਨਹੀਂ ਗਈ, ਕੀ ਕਾਰਨ ਮੰਨਦੇ ਹੋ?
ਇੱਕ ਤਾਂ ਇਹ ਹੈਗਾ ਕਿ ਮੇਰੀ ਜਿਹੜੀ ਸਭ ਤੋਂ ਵੱਡਾ ਗਰਜ ਕਹਿ ਲਓ ਜਾਂ ਜਿਹੜੀ ਮੇਰੀ ਨਾ ਖੁਸ਼ੀ ਕਹਿ ਲਓ ਪੰਜਾਬੀ ਸਿਨੇਮੇ ਨੂੰ ਲੈ ਕੇ ਹੈਗੀ, ਉਹ ਹੈਗੀ ਕਿ ਪੱਚੀ ਤੀਹ ਜਣਿਆਂ ਦੀ ਟੋਲੀ ਹੈ, ਸਾਰੀਆਂ ਫਿਲਮਾਂ 'ਚ ਉਹੀ ਕੰਮ ਕਰੀ ਜਾਂਦੇ ਆ। ਉਹ ਮੇਰੇ ਦੋਸਤ ਨੇ ਬਹੁਤ ਸਾਰੇ, ਉਹਨਾਂ ਨੂੰ ਬੁਰਾ ਵੀ ਲੱਗ ਸਕਦਾ, ਕੋਈ ਗੱਲ ਨਹੀਂ, it's okay. ਮਤਲਬ ਪੰਜਾਬ 'ਚ ਕਿਤੇ ਟੈਲੈਂਟ ਹੈ ਨਹੀਂ ਗਾ, ਉਹੀ ਪੱਚੀ ਲੋਕ ਨੇ, ਉਹ ਇੱਕੋ ਜਿਹੀਆਂ ਸ਼ਕਲਾਂ ਨੂੰ ਤੁਸੀਂ ਕਿੰਨੀ ਕੁ ਵਾਰ ਦੇਖ ਲਓਗੇ, ਠੀਕ ਹੈ। ਉਹੀ ਪੰਜ ਸੱਤ ਰਾਈਟਰ ਨੇ, ਉਹ ਵੀ ਸਾਡੇ ਦੋਸਤ ਨੇ ਜ਼ਿਆਦਾਤਰ। ਜੇ ਤੁਸੀਂ ਉਹੀ ਗੱਲਾਂ ਬਾਰ-ਬਾਰ ਬਾਰ-ਬਾਰ ਕਰੀ ਚੱਲੋਗੇ, ਉਹ ਚੱਲਦਾ ਨਹੀਂ ਗਾ। ਦੇਖੋ, ਮੇਰਾ ਨੇਚਰ ਜਿਹੜਾ ਹੈਗਾ ਉਹ 'ਚ ਹੈਗਾ ਕਿ ਮੈਂ ਟੈਲੈਂਟਡ ਲੋਕਾਂ ਨੂੰ ਲੱਭ ਕੇ ਕੰਮ ਦਿੰਦਾ। ਮੈਂ ਬੰਬੇ ਬਹੁਤ ਸਾਲ ਟੈਲੀਵਿਜ਼ਨ ਇੰਡਸਟਰੀ ਦੇ ਵਿੱਚ ਸੀਨੀਅਰ ਪੋਜੀਸ਼ਨ 'ਤੇ ਕੰਮ ਕੀਤਾ। ਮੈਂ ਬੜੇ ਬੰਦਿਆਂ ਨੂੰ ਲੱਭਿਆ ਅਤੇ ਲੱਭ ਕੇ ਕੰਮ ਦਿੱਤਾ, ਜਾਂ ਚੰਗੇ ਬੰਦੇ ਜਦੋਂ ਮੇਰੇ ਸਾਹਮਣੇ ਆਏ ਮੈਂ ਉਹਨਾਂ ਨੂੰ ਸਪੋਰਟ ਕੀਤਾ। ਮੈਂ ਹੁਣ ਪੰਜ ਸੱਤ ਨਾਂ ਲਊਂਗਾ ਜਿਹੜੇ ਬੜੇ ਵੱਡੇ ਨੇ। ਮੈਂ ਜਦੋਂ ਜ਼ੀ ਟੀ ਵੀ 'ਚ ਕੰਮ ਕਰਦਾ ਸੀ, ਮੈਂ ਨੀਰਜ ਪਾਂਡੇ ਨਾਂ ਦੇ ਇੱਕ ਡਾਇਰੈਕਟਰ ਨੂੰ ਪੈਟਰਨਾਈਜ਼ ਕੀਤਾ ਅਤੇ ਇਸ ਵੇਲੇ ਉਹ ਇੰਡੀਆ ਦਾ one of the leading director ਹੈ। ਜਦੋਂ ਅਸੀਂ ਨਾਬਰ ਫਿਲਮ ਬਣਾਈ ਤਾਂ ਅਸੀਂ ਜੋਤੀ ਨੂਰਾਂ ਨੂੰ ਲਾਂਚ ਕੀਤਾ। ਜਦੋਂ ਅਸੀਂ ਸਾਵੀ ਫਿਲਮ ਬਣਾਈ ਤਾਂ ਅਸੀਂ ਸ਼ਾਸ਼ਵਤ ਸਚਦੇਵ, ਇੱਕ ਮੁੰਡਾ ਜਿਹਨੂੰ ਧੁਰੰਧਰ ਦਾ ਮਿਊਜ਼ਿਕ ਦਿੱਤਾ, ਉਹਨੂੰ ਲਾਂਚ ਕੀਤਾ। ਸੋ ਤੁਹਾਡੇ 'ਚ ਇੱਦਾਂ ਤਾਂ ਹੋਣਾ ਚਾਹੀਦਾ ਨਾ। ਸੌਖਾ ਕੰਮ ਕੀ ਹੈ ਕਿ ਹਾਂ ਬੰਦਾ ਪਹਿਲਾਂ ਹੀ ਮਸ਼ਹੂਰ ਆ, ਉਹ ਤੋਂ ਕੰਮ ਕਰਾ ਲਓ। ਤੁਸੀਂ ਟੈਲੈਂਟਡ ਬੰਦੇ ਲੱਭੋ, ਉਹਨਾਂ ਤੋਂ ਕੰਮ ਕਰਾਓ ਅਤੇ ਉਹ ਜਦੋਂ ਫਿਰ ਵਧੀਆ ਕੰਮ ਕਰਦੇ ਆ, ਉਹ ਜਿਹੜੀ ਤੁਹਾਨੂੰ ਖੁਸ਼ੀ ਹੁੰਦੀ ਹੈ ਕਿ ਤੁਸੀਂ ਕੁਛ ਕੰਟਰੀਬਿਊਟ ਕੀਤਾ, ਉਹਦਾ ਕੋਈ ਮੁਕਾਬਲਾ ਨਹੀਂ। ਉਹਦੇ 'ਚ ਰਿਸਕ ਹੁੰਦਾ। ਹੁਣ ਰਵੀ ਦੇ ਪੈਸੇ ਮੈਂ ਲਵਾਏ ਨੇ ਰਵੀ 'ਤੇ ਹੀ ਭਰੋਸਾ ਕਰਕੇ, ਅਤੇ ਮੈਨੂੰ ਪਤਾ ਸੀ ਨਾ ਇਹ ਵਧੀਆ ਕਰੇਗਾ। ਅਤੇ ਉਹ ਜਿਹੜਾ ਅਸੀਂ ਕੰਮ ਕੀਤਾ, ਸੁਮਿਤ ਜੀ ਨੇ ਸਾਡੇ 'ਤੇ ਭਰੋਸਾ ਕੀਤਾ ਕੇਬਲ ਵਨ ਵਾਲਿਆਂ ਨੇ, ਕਿਉਂਕਿ ਉਹਨਾਂ ਨੇ ਸਾਡੇ 'ਚ ਕੁਛ ਦੇਖਿਆ ਹੋਏਗਾ। ਸੋ ਲੜੀ ਇੱਦਾਂ ਹੀ ਚੱਲੇਗੀ। ਮਤਲਬ ਇਹ ਤਾਂ ਸੌਖਾ ਤਰੀਕਾ ਹੁੰਦਾ ਕਿ ਆਹ ਸਿੰਗਰ ਆ, ਬੰਦਾ ਹੈਗਾ, ਇਹਦੇ ਫਾਲੋਅਰ ਹੈਗੇ ਆ, ਚਲੋ ਇਹਨੂੰ ਲੈ ਕੇ ਬਣਾ ਲਓ। ਬਾਕੀ ਲੋਕੀ ਇਹੀ ਕਰ ਰਹੇ ਆ, ਇਸੇ ਕਰਕੇ ਉਹ ਕਾਮਯਾਬ ਨਹੀਂ ਗੇ।
ਹੁਣ ਸਿਨੇਮਾ ਦੇ ਵਿੱਚ ਕੀ ਹੈ, ਜਿਵੇਂ ਸਾਊਥ ਦੇ ਸਿਨੇਮਾ ਹੈ ਤੇ ਐਕਟਰਸ ਦੇ ਨਾ ਲਾਇਲ ਦਰਸ਼ਕ ਨੇ, ਤੇ ਪੰਜਾਬ ਦੇ ਵਿੱਚ ਲਾਇਲਟੀ ਨਾਮ ਦੀ ਕੋਈ ਚੀਜ਼ ਹੈ ਨਹੀਂ, ਕਿਉਂਕਿ ਮੈਂ ਤੁਹਾਨੂੰ ਚਲੋ ਸਟਰੋਂਗ ਵਰਡ ਹੈ ਕਿ ਲਾਇਲ ਆਡੀਅੰਸ ਨਹੀਂ ਹੈ। ਜੇ ਉਹ ਮੋਮੈਂਟਰੀ ਹੈ ਕਿ ਜੇ ਮੂਸੇਵਾਲਾ ਸਾਹਿਬ ਆਏ ਤੇ ਉਹਨਾਂ ਦੀ ਇੱਕ ਆਡੀਅੰਸ ਬਣ ਗਈ, ਜੇ ਮੰਨ ਲਓ ਕੋਈ ਸਰਟਨ ਸਿੰਗਰ ਦੀ ਆਡੀਅੰਸ ਬਣ ਗਈ, ਪਰ ਉਹ ਕਨਵਰਟ ਨਹੀਂ ਕਰਦੀ ਫਿਲਮ 'ਚ। ਮੂਸੇਵਾਲਾ ਸਾਹਿਬ ਨੇ ਫਿਲਮ ਕੀਤੀ ਤੇ ਉਹ ਮੈਨੂੰ ਲੱਗਦਾ ਕਮਰਸ਼ੀਅਲ ਨਹੀਂ ਹਿੱਟ ਸੀ।
ਕੀ ਇੱਕ ਵੱਡਾ ਕਾਰਨ ਇਹ ਵੀ ਮੰਨਦੇ ਹੋ ਕਿ ਸਾਊਥ ਦੇ ਵਿੱਚ ਜਿਵੇਂ ਇੱਥੇ ਕੀ ਮੋਨੋਪੋਲੀ ਬਹੁਤ ਹੈਗੀ ਹੈ ਕਿ ਤੁਸੀਂ ਫਿਲਮ ਵੇਖਣ ਜਾਣਾ ਹੈ, ਇੱਕ ਬੰਦੇ ਦਾ ਹਜ਼ਾਰ ਰੁਪਏ ਦਾ ਖਰਚਾ ਵੈਸੇ ਹੀ ਆ ਜਾਂਦਾ ਹੈ।
ਉਹੀ
ਜਦੋਂ ਤੱਕ ਰਕਸ਼ੇ ਵਾਲੇ ਨਹੀਂ, ਸਾਈਕਲ ਵਾਲੇ ਨਹੀਂ ਆਉਣਗੇ ਫਿਲਮ ਵੇਖਣ, ਫਿਲਮ ਹਿੱਟ ਕਿਵੇਂ ਹੋਏਗੀ?
ਅਗਰ ਵਰਕਿੰਗ ਕਲਾਸ ਦੀ ਫਿਲਮ ਬਣਾਓਗੇ, ਵਰਕਿੰਗ ਕਲਾਸ ਮਤਲਬ ਜਿਹੜਾ ਬੁੱਧ ਸਿੰਘ ਆ ਉਹ ਮਿਡਲ ਕਲਾਸ ਹੈ।
ਜੀ।
ਹਮੇਸ਼ਾ ਕੀ ਹੁੰਦਾ, ਪੂਅਰ ਕਲਾਸ ਦੀ ਫਿਲਮ ਲੋਕੀ ਸਾਊਥ 'ਚ ਬਣਾਉਂਦੇ ਆ, ਇੱਕ ਐਲੀਟ ਕਲਾਸ ਦੀ ਫਿਲਮ ਬਣਦੀ ਹੈ ਜਿਵੇਂ ਕਰਨ ਜੋਹਰ ਬਣਾਉਂਦਾ ਹੈ, ਹੈ ਨਾ। ਹੁਣ ਇੱਕ ਤਬਕੇ ਦੇ ਹਿਸਾਬ ਨਾਲ ਫਿਲਮ ਮੇਕਿੰਗ ਹੁੰਦੀ ਹੈ। ਹੁਣ ਜਿਹੜਾ ਤੁਸੀਂ ਸਵਾਲ ਕੀਤਾ ਕਿ ਬਈ ਰਿਕਸ਼ੇ ਵਾਲੇ ਫਿਲਮ ਦੇਖਣ ਜਾਣ, ਉਹ ਕਿਵੇਂ ਜਾਣਗੇ ਜੇ ਤੁਹਾਡਾ ਉੱਥੇ ਡੇਢ ਸੌ ਰੁਪਏ ਦਾ ਪੋਪਕੋਰਨ ਹੈ, ਡੇਢ ਸੌ ਦੀ ਕੋਲਡ ਡਰਿੰਕ ਹੈ।
ਸਾਊਥ 'ਚ ਵੀਹ ਰੁਪਏ ਆ ਜੀ।
ਹੈ ਨਹੀਂ ਨਹੀਂ ਦੂਜੀ ਗੱਲ ਹੋਰ ਹੈ ਇੱਕ ਕਿ ਹੁਣ cable one O T T ਹੈ ਨਾ, ਅਸੀਂ ਘਰੇ ਬੈਠੇ ਹਾਂ, ਅਸੀਂ ਨਹੀਂ ਜਾ ਸਕਦੇ ਬੱਚਾ ਸਾਰਿਆਂ ਨੂੰ ਲੈ ਕੇ ਕਿ ਚਾਰ ਹਜ਼ਾਰ ਰੁਪਈਆ ਤੁਸੀਂ ਹਫ਼ਤੇ ਦਾ ਲਾਓ, ਹੈ ਨਾ, ਕਿ ਦੋ ਤਿੰਨ ਜਾਣੇ ਫਿਲਮ ਦੇਖਣ ਜਾਣਗੇ।
ਜੀ ਜੀ ਜੀ।
ਹੁਣ ਕੇਬਲ ਵਨ ਦੀ ਸਬਸਕ੍ਰਿਪਸ਼ਨ ਜਿਹੜੀ ਆ ਢਾਈ ਤਿੰਨ ਸੌ ਰੁਪਈਆ ਹੈ, ਕਿਸੇ ਵੀ ਓ ਟੀ ਟੀ ਦੀ ਸਬਸਕ੍ਰਿਪਸ਼ਨ ਹੈ। ਓ ਟੀ ਟੀ ਇੱਕ ਆਪਸ਼ਨ ਬਣ ਕੇ ਆਇਆ ਹੈ ਕਿ ਤੂੰ ਤੁਹਾਨੂੰ ਜੇ ਰੋਜ਼ ਵੀ ਇੱਕ ਫਿਲਮ ਦੇਖੋਗੇ ਤੁਹਾਨੂੰ ਬਹੁਤ ਮਿਨੀਮਲ ਕੋਸਟ ਕਰ ਰਹੀ ਹੈ। ਜੇ ਘਰੇ ਤੁਹਾਡੀ ਵਾਈਫ ਦੁਪਹਿਰ ਨੂੰ ਖਾਣਾ ਬਣਾਉਣ ਤੋਂ ਬਾਅਦ ਫਿਲਮ ਦੇਖਣਾ ਚਾਹੁੰਦੀ ਹੈ, it will cost you ten rupees, fifteen rupees per day. ਰੋਜ਼ ਇੱਕ ਫਿਲਮ ਦੇਖ ਸਕਦੇ ਹੋ ਤੁਸੀਂ ਰੋਜ਼। ਅਤੇ ਅੱਜ ਵੀ ਮੈਨੂੰ ਲੱਗਦਾ ਐਵਰੇਜ ਕਮਾਈ ਜਿਹੜੀ ਹੈ ਵਧੀਆ ਬੰਦੇ ਦੀ ਲੱਖ ਰੁਪਏ ਤੋਂ ਉੱਪਰ ਨਹੀਂ ਹੈ, ਅਤੇ ਤੁਸੀਂ ਉਹਦੇ ਚਾਲੀ ਹਜ਼ਾਰ ਦੀ ਫਿਲਮਾਂ ਥੋੜ੍ਹੀ ਦੇਖ ਸਕਦੇ ਹੋ। ਸੋ ਮੈਨੂੰ ਲੱਗਦਾ ਓ ਟੀ ਟੀ ਦੇ ਆਪਸ਼ਨ, ਸੁਮਿਤ ਸਿੰਘ ਜੀ ਨੇ ਸਾਨੂੰ ਸਕਰੀਨ ਦਿੱਤੀ ਹੈ, ਬਹੁਤ ਬਹੁਤ ਧੰਨਵਾਦ ਸੁਮਿਤ ਜੀ ਦਾ, ਕਿਉਂਕਿ ਸਕਰੀਨ ਨਾ ਮਿਲਦੀ ਤਾਂ ਸਾਨੂੰ ਅਸੀਂ ਸਿਨੇਮਾ ਕਿਹਦੇ ਵਾਸਤੇ ਬਣਾਉਣੀ? ਮੋਬਾਈਲ, ਆਪਣੇ ਮੋਬਾਈਲ 'ਚ ਘਰੇ ਥੋੜ੍ਹੀ ਦੇਖਣੀ ਹੈ YouTube 'ਤੇ ਫਿਲਮ, ਕਿ ਆਪੇ ਲੋਡ ਕਰਕੇ ਆਪ ਹੀ ਦੇਖ ਲਾ ਜਾਓ। ਸੁਮਿਤ ਸਿੰਘ ਬਹੁਤ ਦਲੇਰ, ਬਹੁਤ ਵੱਡੀ ਇਨਵੈਸਟਮੈਂਟ ਹੈ। ਅਤੇ ਦੂਜਾ ਉਹ ਸਾਨੂੰ ਕੌਨਫੀਡੈਂਸ ਦੇ ਰਿਹਾ ਕਿ ਤੁਸੀਂ ਫਿਲਮਾਂ ਐਜ਼ ਅ ਪ੍ਰੋਡਿਊਸਰ ਲੈ ਕੇ ਆਓ, ਮੈਂ ਤੁਹਾਨੂੰ ਤੁਹਾਨੂੰ ਤੁਹਾਡਾ ਬਣਦਾ ਇਕਨੋਮਿਕਸ, ਬਣਦਾ ਰਿਸਪੈਕਟ, ਬਣਦੀ ਬ੍ਰੈਂਡਿੰਗ ਦਊਂਗਾ, ਪਰ ਫਿਲਮ ਡਿਫਰੈਂਟ ਚਾਹੀਦੀ ਹੈ ਅਤੇ ਵਧੀਆ ਚਾਹੀਦੀ ਹੈ।
ਮੈਮ, ਜਿਹੜੀ ਇਹ ਗੱਲ ਇਹਨਾਂ ਨੇ ਕੀਤੀ ਕਿ ਅਖੀਰ ਦੇ ਵਿੱਚ ਉਹੀ ਤੁਹਾਡੇ ਨਾਲ ਗੱਲ ਕਰਾਂਗਾ ਕਿ ਜਦੋਂ ਤੱਕ ਸਿਰ ਤੋਂ ਲੈ ਕੇ ਥੱਲੇ ਤੱਕ ਮੁੜ ਕੇ ਤਾਂ ਨਾਲ ਭਿੱਜਿਆ ਹੋਇਆ ਬੰਦਾ ਥੀਏਟਰ ਦੇ ਵਿੱਚ ਨਹੀਂ ਵੜਦਾ, ਕਿ ਸਿਨੇਮੇ ਦਾ ਉਦੋਂ ਤੱਕ ਕੁਛ ਨਾ ਕੁਛ ਹੋ ਸਕਦਾ?
ਮੈਨੂੰ ਲੱਗਦਾ ਹੁਣ ਤਾਂ ਹੋ ਸਕਦਾ ਹੈ, ਕਿਉਂਕਿ ਹੁਣ ਪਲੈਟਫਾਰਮ ਇਹੋ ਜਿਹੇ ਆ ਗਏ ਆ ਜਿਹਦੇ ਤੇ ਤੁਸੀਂ ਇਸ ਹਾਲਾਤ 'ਚ ਜਾਣ ਤੋਂ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਫਿਲਮ। ਹੁਣ ਜਿਵੇਂ ਮੈਂ ਇੱਕ ਹੋਰ ਗੱਲ ਪੁਆਇੰਟ ਕਰਨਾ ਚਾਹੁੰਦੀ ਹਾਂ ਇਹਦੇ ਬਾਰੇ ਕਿ ਇਸ ਪਿਕਚਰ ਦੀ ਮਿਊਜ਼ਿਕ ਵੀ ਰਵੀ ਸ਼ੀਨ ਨੇ ਕੀਤੀ ਹੈ ਤੇ ਮਿਊਜ਼ਿਕ ਵੀ ਸਾਡੀ ਢੁਕਵੀਂ ਹੈ।
ਜੀ।
ਉਹ ਨਹੀਂ ਨਹੀਂ ਘਰ ਦਾ ਡਾਇਰੈਕਟਰ ਨਹੀਂ, ਉਹਨੇ ਬਹੁਤ ਮਿਹਨਤ ਕੀਤੀ ਹੈ।
ਮਿਊਜ਼ਿਕ ਡਾਇਰੈਕਟਰ ਵੀ ਘਰ ਦਾ ਮਿਲ ਗਿਆ।
ਤੇ ਇਹ ਇੱਕ ਮੈਂ ਟ੍ਰਿਬਿਊਟ ਦੇਣਾ ਚਾਹੂੰਗੀ in house in house ਭਾਜੀ ਨੂੰ ਵੀ ਤੇ ਰਜੀਵ ਨੂੰ ਵੀ, ਭਾਜੀ ਨੂੰ ਵੀ ਤੇ ਰਵੀ ਨੂੰ ਵੀ, ਕਿ ਇੱਕ ਤਰ੍ਹਾਂ ਤੁਸੀਂ ਪਿਕਚਰਾਂ ਦੇਖੀਆਂ ਸੀ ਨਾ ਜਿਵੇਂ ਦੇਵ ਆਨੰਦ ਬਣਾਉਂਦੇ ਸੀ, ਇੱਕ ਟੀਮ ਸੀ ਦੇਵ ਆਨੰਦ, ਚੇਤਨ ਆਨੰਦ, ਵਿਜੇ ਆਨੰਦ, ਉਹ ਕੋਈ ਪਿਕਚਰ ਰਿਪੀਟ ਨਹੀਂ ਸੀ ਕਰਦੇ।
ਇਨ ਹਾਊਸ, ਇਨ house.
ਐਂਡ ਉਸ ਜ਼ਮਾਨੇ 'ਚ ਉਹਨਾਂ ਨੇ ਗਾਈਡ ਬਣਾਈ, ਉਸ ਜ਼ਮਾਨੇ 'ਚ ਉਹਨਾਂ ਨੇ ਇਹੋ ਜਿਹੀਆਂ ਪਿਕਚਰਾਂ ਬਣਾਈਆਂ ਜਿਨ੍ਹਾਂ ਬਾਰੇ ਆਪਾਂ ਇਨਵਿਜ਼ਨ ਵੀ ਨਹੀਂ ਕਰ ਸਕਦੇ ਕਿ ਸਿਕਸਟੀਜ਼ ਸੈਵਨਟੀਜ਼ 'ਚ ਇਹੋ ਜਿਹੀਆਂ ਪਿਕਚਰਾਂ ਬਣ ਸਕਦੀਆਂ। ਹਰ ਵਾਰੀ ਨਵੇਂ ਅਨਨੋਨ ਐਕਟਰਸ ਲਾਂਚ ਕੀਤੇ ਕਿੰਨੇ ਬੜੇ। ਸੋ ਇਹ I hope ਸਾਡਾ ਪ੍ਰੋਡਕਸ਼ਨ ਹਾਊਸ ਉਸ ਲੈਵਲ ਤੱਕ ਜਾਏ, and we very grateful to Cable One for honoring us and respecting us. Thank you, Cable One.
Last ਸਵਾਲ ਮੇਰਾ ਕਿ ਤੁਹਾਨੂੰ ਲੱਗਦਾ ਕਿ ਜਿਹੜੀ ਆ ਫਿਲਮ ਹੈ ਬੁੱਧ ਸਿੰਘ, ਹੋ ਸਕਦਾ ਹੈ ਕਮਾਈ 'ਚ, ਕਿਉਂਕਿ ਆਨਲਾਈਨ ਵੀ ਕਮਾਈ ਦਾ ਵੀ ਜ਼ਰੀਆ ਹੁੰਦਾ ਹੈ, ਕਮਾਈ 'ਚ ਵੱਧਦੀ ਹੈ ਘਟਦੀ ਉਹ ਮੈਟਰ ਨਹੀਂ ਕਰਦਾ, ਕਿ ਇਹ ਫਿਲਮ ਅਲੱਗ ਤਰ੍ਹਾਂ ਤੋਂ ਛਾਪ ਛੱਡ ਕੇ ਜਾਏਗੀ ਬੁੱਧ ਸਿੰਘ?
ਮੈਨੂੰ ਤੇ ਮੈਂ ਬੜੀ ਕਨਵਿਕਸ਼ਨ ਨਾਲ ਇਸ ਪਿਕਚਰ ਨਾਲ ਜੁੜੀ ਹਾਂ। ਭਾਜੀ ਨੂੰ ਤੇ ਰਵੀ ਨੂੰ ਪਤਾ ਹੈ ਕਿ ਹਰ ਪੜਾਅ ਤੇ ਨਾਲ ਇਹਨਾਂ ਦੇ ਢਾਲ ਬਣ ਕੇ ਖੜੀ ਹਾਂ। ਮੈਨੂੰ ਤਾਂ ਪੂਰਾ ਯਕੀਨ ਹੈ ਇਸ ਫਿਲਮ 'ਚ, ਇਸ ਫਿਲਮ ਦੀ ਯੂਨੀਕਨੈਸ 'ਚ ਯਕੀਨ ਹੈ, ਇਸ ਫਿਲਮ ਦੀ ਲੌਂਜੈਵਿਟੀ ਤੇ ਯਕੀਨ ਹੈ ਕਿ ਇਹ ਫਿਲਮ ਇੱਕ ਪਾਥ ਬ੍ਰੇਕਿੰਗ ਫਿਲਮ ਹੈ ਪੰਜਾਬੀ ਸਿਨੇਮਾ ਦੀ।
ਜੀ, ਸ਼ੁਕਰੀਆ।
ਮੈਨੂੰ ਇੱਕ ਲੱਗਦਾ ਕਿ ਕੋਈ ਵੀ ਸਿਨੇਮਾ ਜਾਂ ਆਰਟ ਹੈ ਜਾਂ ਗਾਣਾ ਹੈ ਜਾਂ ਫਿਲਮ ਹੈ, ਜੇ ਉਹਨੂੰ ਦੇਖਦੇ ਹੋਏ ਦਰਸ਼ਕ ਨੂੰ ਇਹ ਨਹੀਂ ਲੱਗਦਾ ਕਿ ਮੈਂ ਇੱਥੇ ਹੋ ਸਕਦਾ, ਤੇ ਉਹ ਫਿਲਮ ਦਾ ਕੋਈ ਮੈਨੂੰ ਲੱਗਦਾ ਕਿ ਉਹ ਬਣਾਈ ਕਿਹਦੇ ਵਾਸਤੇ ਗਈ ਹੈ। ਜਦੋਂ ਤੁਹਾਡੇ ਪਾਤਰ ਐਕਸਟਰਾ ਆਰਡਨਰੀ ਹੈ, ਲਾਈਫ ਤੋਂ ਬਹੁਤ ਦੂਰ ਨੇ, ਹੈ ਨਾ, ਤੇ ਤੁਸੀਂ ਲੋਕ ਆਮ ਬੰਦਾ ਕਹੂਗਾ ਯਾਰ ਤਾਂ ਮੇਰੀ ਕਹਾਣੀ ਨਹੀਂ ਹੈ, ਉਹ ਦੋ ਘੰਟੇ ਦੇਖ ਕੇ ਬਾਹਰ ਆ ਕੇ ਆਪਣਾ ਹੋਰ ਕੰਮ 'ਚ ਲੱਗ ਜਾਏਗਾ। ਮੈਨੂੰ ਲੱਗਦਾ ਕਿ ਜਿਹੜਾ ਪਾਤਰ ਉਹ ਦੇਖ ਰਹੇ ਨੇ, ਉਹ ਪਾਤਰ ਉਹਨੂੰ ਆਪਣਾ ਪਾਤਰ ਦੇ ਨੇੜੇ ਜਾਂ ਆਪਣਾ ਭਰਾ ਜਾਂ ਆਪਣਾ ਪਿਓ ਜਾਂ ਆਪ ਲੱਗਣਾ ਚਾਹੀਦਾ। ਦੂਸਰੀ ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹੁੰਦਾ ਕਿ ਸੁਮਿਤ ਜੀ ਸਿਰਫ ਫੀਜ਼ੇਬਲ ਵਧੀਆ ਓ ਟੀ ਟੀ 'ਤੇ ਮਤਲਬ ਸਿਨੇਮਾ ਹੀ ਨਹੀਂ ਦੇ ਰਹੇ, ਉਹ ਇੰਟਰਸਟਿੰਗ ਸਕੀਮਸ ਵੀ ਦੇ ਰਹੇ।
ਜੀ।
ਜਿਵੇਂ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਇੱਕ ਸਾਲ ਦੀ ਸਬਸਕ੍ਰਿਪਸ਼ਨ ਲੈ ਲਓ, ਤੁਹਾਨੂੰ ਹੈਡਫੋਨਸ ਦਿੱਤੇ ਜਾਣਗੇ। ਉਹ ਅਸਲ 'ਚ ਇਨਕਰੇਜ ਕਰ ਰਹੇ ਆ। ਉਹਨਾਂ ਦਾ ਬਹੁਤ ਪੈਸਾ ਇਨਵੋਲਵ ਹੈ। ਹਰੇਕ ਬੰਦਾ ਜਿਹੜਾ ਐਡੇ ਵੱਡੇ ਬਿਜ਼ਨਸ 'ਚ ਆਉਂਦਾ ਹੈ, ਉਹਦਾ ਬਹੁਤ ਪੈਸਾ ਇਨਵੋਲਵ ਹੁੰਦਾ ਹੈ। ਪਰ ਉਹ ਕੀ ਕਰ ਰਹੇ ਆ? ਉਹ ਕਹਿੰਦੇ ਕਿ ਹਜੇ ਕਮਾਈਆਂ ਕਰਨ ਦੇ ਟਾਈਮ ਨਹੀਂ ਗੇ, ਹਜੇ ਇੱਕ ਆਈਡਲ, ਇੱਕ ਇੱਕ ਮਾਡਲ ਰੱਖਣ ਦਾ ਟਾਈਮ ਹੈ। ਤੇ ਉਹਦੇ ਵਿੱਚ ਉਹ ਢਾਈ ਤਿੰਨ ਸੌ ਰੁਪਏ ਦੇ ਸਬਸਕ੍ਰਿਪਸ਼ਨ ਮਹੀਨੇ ਦੇ ਵਿੱਚ, ਸਾਲ ਦੀ ਉਹੀ ਪੰਜ ਹਜ਼ਾਰ ਦੀ ਜਾਂ ਚਾਰ ਹਜ਼ਾਰ ਦੀ ਸਬਸਕ੍ਰਿਪਸ਼ਨ, ਨਾਲ ਤੁਹਾਨੂੰ ਸਕੀਮਸ ਨੇ, ਹੈਡਫੋਨਸ ਨੇ ਜਾਂ ਹੋਰ ਵੀ ਬਹੁਤ ਕੁਛ ਹੈ। ਉੱਤੋਂ ਫਿਲਮਾਂ ਨਿਵੇਕਲੀਆਂ, ਐਕਟਰ ਨਵੇਂ, ਤੋਂ ਮਤਲਬ ਇੱਕ ਪੂਰਾ ਗੁਲਦਸਤਾ ਹੈ। ਉਹਦੇ 'ਚ ਰੈੱਡ ਫਲਾਵਰਸ ਵੀ ਨੇ, ਉਹਦੇ 'ਚ ਵਾਈਟ ਵੀ ਨੇ, ਯੈਲੋ ਵੀ ਨੇ। ਉਹਦੇ ਇੱਕ ਕਿਸਮ ਦਾ ਸਿਨੇਮਾ ਨਹੀਂ ਹੈ।
ਜੀ
ਮਤਲਬ ਇਸ ਲਈ ਮੈਂ ਸੁਮੀਤ ਜੀ ਨੂੰ ਵਧਾਈ ਦਿੰਦਾ ਅਤੇ ਮੈਂ ਦਰਸ਼ਕਾਂ ਨੂੰ ਕਹਿੰਦਾ ਕਿ ਪਲੀਜ਼ ਕੇਬਲ ਵਨ ਨੂੰ ਸਬਸਕ੍ਰਾਈਬ ਕਰੋ। ਸਿਰਫ ਬੁੱਧ ਸਿੰਘ ਵਾਸਤੇ ਨਹੀਂ, ਉਹਨਾਂ ਜਿੰਨੇ ਨਵੇਂ ਬੰਦਿਆਂ ਨੇ ਸੱਧਰਾਂ ਨਾਲ ਵਧੀਆ ਫਿਲਮਾਂ ਬਣਾਈਆਂ ਨੇ, ਉਹ ਇਸ ਲਈ ਨਹੀਂ ਬਣਾਏ ਕਿ ਸਾਡੇ ਦਸ ਦੇ ਵੱਟੇ ਬਾਰਾਂ ਮਿਲ ਜਾਣ, ਉਹਨਾਂ ਨੇ ਤਾਂ ਬਣਾਈ ਕਿ ਸਾਡੀ ਪਹਿਚਾਣ ਬਣੇ, ਸਾਡੀ ਗੱਲ ਪਹੁੰਚੇ ਲੋਕਾਂ ਤੱਕ।
ਜੀ ਜੀ, ਸ਼ੁਕਰੀਆ। ਤੁਸੀਂ ਜਿਹੜੇ ਮੇਰੇ ਨਾਲ ਬੈਠੀ ਜਿਹੜੀ ਸਟਾਰ ਕਾਸਟ ਹੈ, ਜਿਹੜੇ ਡਾਇਰੈਕਟਰ ਨੇ, ਇਹਨਾਂ ਨਾਲ ਰੂਬਰੂ ਕੀਤਾ, ਹੋ ਸਕਦਾ ਤੁਹਾਨੂੰ ਇਹ ਨਾ ਲੱਗੇ ਕਿ ਬੜੇ ਵੱਡੇ ਚਿਹਰੇ ਨੇ, ਪਰ ਇਹਨਾਂ ਦਾ ਕਿਰਦਾਰ ਬਹੁਤ ਵੱਡਾ ਹੈ, ਕਿਉਂਕਿ ਇੱਦਾਂ ਦੇ ਸਬਜੈਕਟ ਮਾਰਕੀਟ ਦੇ ਵਿੱਚ ਆਉਣੇ ਬੜੇ ਜ਼ਰੂਰੀ ਨੇ, ਕਿਉਂਕਿ ਜਿਹੜੀਆਂ ਫੀਚਰ ਫਿਲਮਾਂ ਹੁੰਦੀਆਂ ਨੇ ਉਹ ਸਿਰਫ ਦੋ ਜਾਂ ਤਿੰਨ ਜਾਂ ਚਾਰ ਦਿਨ, ਸ਼ੁੱਕਰਵਾਰ ਤੋਂ ਲੈ ਕੇ ਐਤਵਾਰ ਤੱਕ ਹੀ ਫਿਲਮਾਂ ਰਹਿੰਦੀਆਂ ਨੇ, ਬਾਅਦ 'ਚ ਉਹਨਾਂ ਦਾ ਪਤਾ ਵੀ ਨਹੀਂ ਲੱਗਦਾ। ਪਰ ਇਹ ਜਿਹੜੀ ਕੇਬਲ ਪਲੇਟਫਾਰਮ 'ਤੇ ਫਿਲਮ ਹੈ, ਇਹ ਤਾਉਮਰ ਇੱਥੇ ਹੀ ਰਹਿਣੀ ਹੈ। ਬਾਅਦ 'ਚ ਪਤਾ ਲੱਗਦਾ ਹੁੰਦਾ ਕਈ ਵਾਰ ਸਾਲ ਦੋ ਸਾਲ ਬਾਅਦ ਕਿ ਫਿਲਮ ਬਹੁਤ ਸੋਹਣੀ ਬਣੀ ਸੀ। ਕਈ ਵੈਬ ਸੀਰੀਜ਼ ਦਾ ਤਾਂ ਇੱਦਾਂ ਵੀ ਐਗਜ਼ਾਮਪਲਾਂ ਹੈਗੀਆਂ ਨੇ ਕਿ ਜਾਂ ਓ ਟੀ ਟੀ 'ਤੇ ਜਿਹੜੀ ਫਿਲਮਾਂ ਪਈਆਂ ਨੇ ਪੰਜ ਪੰਜ ਛੇ ਛੇ ਸਾਲ ਬਾਅਦ ਵੀ ਚੱਲ ਪੈਂਦੀਆਂ ਨੇ। ਇਹ ਬੜੀ ਬੜੀ ਵੱਡੇ ਉਦਾਹਰਣ ਨੇ ਜਿਹੜੇ ਅਜੇ ਤੱਕ ਪਏ ਨੇ। ਪਰ ਵੇਖਣਾ ਹੋਏਗਾ ਜਿਹੜੀ ਬੁੱਧ ਸਿੰਘ ਦੇ ਵਿੱਚ ਇਹ ਫਿਲਮ ਕਿਰਦਾਰ ਤੇ ਨਾਲ ਆਪਣੀ ਜਿਹੜੀ ਵਫਾਦਾਰੀ ਲੋਕਾਂ ਨਾਲ ਕਿਵੇਂ ਨਿਭਾ ਕੇ ਨਿਭਾ ਕੇ ਜਾਂਦੀ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ।